ਪੰਜਾਬ ਦੇ ਵਿੱਚ ਜਿੰਨੀਆਂ ਨੌਕਰੀਆਂ ਇਸ ਵਾਰ ਬਦਲਾਅ ਸਰਕਾਰ ਨੇ ਦਿੱਤੀਆਂ, ਇੰਨੀਆਂ ਅੱਜ ਤੱਕ ਕਹਿੰਦੇ ਜੀ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ। ਇਹ ਮੈਂ ਨਹੀਂ ਕਹਿੰਦਾ, ਇਹ ਫਲੈਕਸ ਬੋਰਡ ਕਹਿੰਦੇ ਨੇ। ਇਹ ਪੰਜਾਬ ਚੰਡੀਗੜ੍ਹ ਤੋਂ ਲੈ ਕੇ ਤਾਮਿਲਨਾਡੂ ਤੱਕ ਲੱਗੇ ਹੋਏ ਫਲੈਕਸ ਹੋਰਡਿੰਗ ਕਹਿੰਦੇ ਨੇ, ਇਸ਼ਤਿਹਾਰਬਾਜ਼ੀ ਕਹਿੰਦੀ ਆ ਕਿ ਭਗਵੰਤ ਮਾਨ ਸਰਕਾਰ ਨੇ, ਇਨਕਲਾਬ ਦੀ ਸਰਕਾਰ ਨੇ ਪੰਜਾਬ ਦੀ ਜਵਾਨੀ ਨੂੰ ਬਚਾ ਲਿਆ। ਕਿੰਨੀਆਂ ਕੁ ਨੌਕਰੀਆਂ ਮਿਲੀਆਂ, ਕਿੰਨੇ ਕੁ ਨਿਯੁਕਤੀ ਪੱਤਰ ਮਿਲੇ, ਕਿੰਨੇ ਕੁ ਨੌਜਵਾਨ ਹਲੇ ਬੇਰੁਜ਼ਗਾਰ ਨੇ ਤੇ ਕਿੰਨੇ ਕੁ ਹਲੇ ਇਸ ਨੂੰ ਲੈ ਕੇ ਰੋਸ ਮਾਰਚ ਕਰ ਰਹੇ ਨੇ। ਇਹਦਾ ਜਿਹੜਾ ਤੱਥ ਹੈ, ਇਹਦੀ ਜਿਹੜੀ ਅਸਲ ਤਸਵੀਰ ਹੈ, ਹਕੀਕਤ ਹੈ, ਉਹ ਕੁਝ ਹੋਰ ਆ। ਜਿੱਥੋਂ ਪੜ੍ਹਾਈ ਕਰਕੇ ਵੱਡੇ ਵੱਡੇ ਵਿਗਿਆਨੀ ਦੇਸ਼ਾਂ ਵਿਦੇਸ਼ਾਂ ਤੱਕ ਆਪਣੀਆਂ ਖੋਜਾਂ ਕਰਦੇ ਨੇ ਔਰ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਨਵੇਂ ਰਾਹ ਦੱਸਦੇ ਨੇ, ਪਰ ਅੱਜ ਉਸ ਯੂਨੀਵਰਸਿਟੀ ਦੇ ਹੀ ਵਿਦਿਆਰਥੀ ਧਰਨੇ ਤੇ ਬੈਠੇ ਨੇ, ਰੋਸ ਮਾਰਚ ਕਰ ਰਹੇ ਨੇ, ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਨੇ।
ਜਿੰਨੀਆਂ ਵੀ ਖੇਤੀਬਾੜੀ ਮਹਿਕਮੇ ਦੇ ਵਿੱਚ ਖਾਲੀ ਅਸਾਮੀਆਂ ਪਈਆਂ, ਕਈ ਅਸਾਮੀਆਂ ਨੂੰ ਛੱਤੀ ਛੱਤੀ ਸਾਲ ਹੋ ਗਏ। ਮੰਡੀ ਬੋਰਡ ਦੀਆਂ ਪੋਸਟਾਂ ਦੀ ਗੱਲ ਕਰੀਏ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਨਹੀਂ ਆਈਆਂ। ਮਿੱਟੀ ਸੰਭਾਲ ਅਫਸਰ, ਸੋਇਲ ਕੰਜ਼ਰਵੇਸ਼ਨ ਅਫਸਰ ਦੀ ਗੱਲ ਕਰੀਏ ਜੇ ਆਪਾਂ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਕੋਈ ਪੋਸਟ ਨਹੀਂ ਆਈ।
ਪਿੱਛੇ ਜੇ ਬੜੇ ਵੱਡੇ ਵੱਡੇ ਇਸ਼ਤਿਹਾਰ ਇਸ ਸਰਕਾਰ ਦੇ ਵਿੱਚ ਤਾਂ ਸਭ ਤੋਂ ਵੱਧ ਇਸ਼ਤਿਹਾਰ ਤੁਸੀਂ ਵੇਖੇ ਹੋਣੇ ਆ। ਪੰਜਾਬ ਚੰਡੀਗੜ੍ਹ ਤੋਂ ਲੈ ਕੇ ਤਾਮਿਲਨਾਡੂ ਤੱਕ, ਏਅਰਪੋਰਟ ਤੇ ਜਾਓ, ਰੇਲਵੇ ਸਟੇਸ਼ਨ ਜਾਓ, ਕਿਸੇ ਮਰਜ਼ੀ ਸਟੇਟ ਦਾ ਅਖਬਾਰ ਚੱਕ ਲਓ, ਤੁਹਾਨੂੰ ਵੱਡੇ ਫਰੰਟ ਪੇਜ ਤੇ ਇਸ਼ਤਿਹਾਰ ਦਿਸਣਗੇ, ਇੰਨੀਆਂ ਨੌਕਰੀਆਂ ਜੀ, ਇੰਨੀਆਂ ਨੌਕਰੀਆਂ, ਹਰ ਇੱਕ ਮਹਿਕਮੇ 'ਚ ਨੌਕਰੀਆਂ। ਤਾਂ ਤੁਸੀਂ ਕਹਿ ਰਹੇ ਹੋ ਕਿ ਛੱਤੀ ਸਾਲਾਂ ਤੋਂ ਸਾਡੀਆਂ ਨੌਕਰੀਆਂ ਨਹੀਂ ਕੱਢੀਆਂ।
ਇੰਨੇ ਵਾਰ ਵੀ ਖੇਤੀਬਾੜੀ ਮਹਿਕਮੇ 'ਚ ਪੋਸਟਾਂ ਆਈਆਂ, ਬਿਨਾਂ ਧਰਨੇ ਤੋਂ ਪੋਸਟਾਂ ਨਹੀਂ ਆਈਆਂ। ਮੰਡੀ ਬੋਰਡ ਦੀ ਤੁਸੀਂ ਗੱਲ ਕਰ ਲਓ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਮੈਂ ਤੁਹਾਨੂੰ ਜ਼ਿਕਰ ਕੀਤਾ ਵੀ ਪੋਸਟ ਨਹੀਂ ਆਈ। ਇਕਾਨਵੇਂ ਪ੍ਰਤੀਸ਼ਤ ਪੋਸਟਾਂ, ਸੱਠ ਪੋਸਟਾਂ ਨੇ, ਸੱਠਾਂ 'ਚ ਪਚਵੰਜਾ ਖਾਲੀ ਪਈਆਂ। ਅਸੀਂ ਮੁੱਖ ਮੰਤਰੀ ਨੂੰ ਸਵਾਲ ਕਰਦੇ ਹਾਂ ਵੀ ਤੁਹਾਡੇ ਮੰਤਰਾਲੇ ਦੇ ਕੋਲ ਇੰਨੀ ਵੀ ਪਾਵਰ ਹੈ ਨਹੀਂ, ਤੁਹਾਡੇ ਕੋਲੇ ਡਿਸੀਜਨ ਮੇਕਿੰਗ ਪਾਵਰ ਹੈ ਨਹੀਂ ਕਿ ਤੁਹਾਡੇ ਮੰਤਰਾਲੇ ਕੋਲੇ ਵੀ ਸਾਨੂੰ ਇੱਕ ਨਿਰਪੱਖ ਫੈਸਲਾ ਉਹ ਦੇ ਸਕਣ।
ਪੰਜਾਬ ਤਰੱਕੀ ਦੀਆਂ ਲੀਹਾਂ ਤੇ ਆ, ਪੰਜਾਬ ਦੇ ਵਿੱਚ ਬਦਲਾਅ ਆ ਰਿਹਾ, ਕ੍ਰਾਂਤੀ ਆ ਰਹੀ ਆ। ਪੰਜਾਬ ਦੇ ਵਿੱਚ ਜਿੰਨੀਆਂ ਨੌਕਰੀਆਂ ਇਸ ਵਾਰ ਬਦਲਾਅ ਸਰਕਾਰ ਨੇ ਦਿੱਤੀਆਂ, ਇੰਨੀਆਂ ਅੱਜ ਤੱਕ ਕਹਿੰਦੇ ਜੀ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ। ਇਹ ਮੈਂ ਨਹੀਂ ਕਹਿੰਦਾ, ਇਹ ਫਲੈਕਸ ਬੋਰਡ ਕਹਿੰਦੇ ਨੇ। ਇਹ ਪੰਜਾਬ ਚੰਡੀਗੜ੍ਹ ਤੋਂ ਲੈ ਕੇ ਤਾਮਿਲਨਾਡੂ ਤੱਕ ਲੱਗੇ ਹੋਏ ਫਲੈਕਸ ਹੋਰਡਿੰਗ ਕਹਿੰਦੇ ਨੇ, ਇਸ਼ਤਿਹਾਰਬਾਜ਼ੀ ਕਹਿੰਦੀ ਆ ਕਿ ਭਗਵੰਤ ਮਾਨ ਸਰਕਾਰ ਨੇ, ਇਨਕਲਾਬ ਦੀ ਸਰਕਾਰ ਨੇ ਪੰਜਾਬ ਦੀ ਜਵਾਨੀ ਨੂੰ ਬਚਾ ਲਿਆ। ਵਿਦੇਸ਼ਾਂ ਦੇ ਵਿੱਚ ਗਏ ਹੋਏ ਨੌਜਵਾਨ ਵੀ ਆ ਕੇ ਇੱਧਰ ਨੌਕਰੀਆਂ ਤੇ ਸੈੱਟ ਹੋ ਗਏ। ਇਹ ਸਰਕਾਰ ਪ੍ਰੋਪੋਗੈਂਡਾ ਕਰ ਰਹੀ ਆ। ਕਿੰਨੀਆਂ ਕੁ ਨੌਕਰੀਆਂ ਮਿਲੀਆਂ, ਕਿੰਨੇ ਕੁ ਨਿਯੁਕਤੀ ਪੱਤਰ ਮਿਲੇ, ਕਿੰਨੇ ਕੁ ਨੌਜਵਾਨ ਹਲੇ ਬੇਰੁਜ਼ਗਾਰ ਨੇ ਤੇ ਕਿੰਨੇ ਕੁ ਹਲੇ ਇਸ ਨੂੰ ਲੈ ਕੇ ਰੋਸ ਮਾਰਚ ਕਰ ਰਹੇ ਨੇ। ਇਹਦਾ ਜਿਹੜਾ ਤੱਥ ਹੈ, ਇਹਦੀ ਜਿਹੜੀ ਅਸਲ ਤਸਵੀਰ ਹੈ, ਹਕੀਕਤ ਹੈ, ਉਹ ਕੁਝ ਹੋਰ ਆ। PAU ਲੁਧਿਆਣਾ ਦੇ ਵਿੱਚ ਖੜੇ ਆ, ਕਿਸਾਨ ਮੇਲਾ ਚੱਲ ਰਿਹਾ।
ਇਹ ਉਹ ਖੇਤੀਬਾੜੀ ਯੂਨੀਵਰਸਿਟੀ ਹੈ ਜਿਹਨੇ ਪੰਜਾਬ ਦੀ ਖੇਤੀਬਾੜੀ ਦੀ ਦਿਸ਼ਾ ਤੇ ਦਸ਼ਾ ਬਦਲਣੀ ਆ, ਜਿੱਥੋਂ ਪੜ੍ਹਾਈ ਕਰਕੇ ਵੱਡੇ ਵੱਡੇ ਵਿਗਿਆਨੀ ਦੇਸ਼ਾਂ ਵਿਦੇਸ਼ਾਂ ਤੱਕ ਆਪਣੀਆਂ ਖੋਜਾਂ ਕਰਦੇ ਨੇ ਔਰ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਨਵੇਂ ਰਾਹ ਦੱਸਦੇ ਨੇ। ਪਰ ਅੱਜ ਉਸ ਯੂਨੀਵਰਸਿਟੀ ਦੇ ਹੀ ਵਿਦਿਆਰਥੀ ਧਰਨੇ ਤੇ ਬੈਠੇ ਨੇ, ਰੋਸ ਮਾਰਚ ਕਰ ਰਹੇ ਨੇ, ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਇੱਕ ਵਾਅਦਾ ਕੀਤਾ ਸੀ ਸਰਕਾਰ ਨੇ, ਉਹ ਵਾਅਦਾ ਯਾਦ ਕਰਾਉਣ ਲਈ ਇਹ ਅੱਜ ਇੱਥੇ ਬੈਠੇ ਨੇ। ਸਾਰੇ ਇਹ ਨੌਜਵਾਨ ਬੀਐਸਸੀ, ਐਮਐਸਸੀ ਸਾਰੇ ਇਸ ਦੀ ਸਟੱਡੀ ਕਰ ਰਹੇ ਨੇ Agriculture ਦੀ, ਕੋਈ ਬੀਐਸਸੀ ਚ ਕਾ, ਕੋਈ ਐਮਐਸਸੀ ਚ ਆ, ਤੇ ਹੱਥਾਂ ਦੇ ਵਿੱਚ ਇਹਨਾਂ ਦੇ ਪੋਸਟਰ ਬੈਨਰ ਫੜੇ ਹੋਏ ਨੇ। ਸਾਰੀ ਗੱਲਬਾਤ ਕੀ ਆ, ਮਸਲਾ ਕੀ ਆ, ਗੱਲਬਾਤ ਕਰਾਂਗੇ। ਵੀਰੇ, ਕੀ ਨਾਮ ਹੈ ਤੁਹਾਡਾ, ਕਿਹੜੇ ਉਸ ਦੇ ਤੁਸੀਂ ਸਟੂਡੈਂਟ ਹੋ?
ਮੇਰਾ ਨਾਮ ਦਵਿੰਦਰਪਾਲ ਸਿੰਘ ਹੈ ਜੀ। ਮੈਂ ਬੀਐਸਸੀ Agriculture ਆਪਦੀ ਪੂਰੀ ਕਰ ਲਈ, ਹੁਣ ਮੈਂ ਐਮਐਸਸੀ ਐਕਸਟੈਂਸ਼ਨ ਫਸਟ ਈਅਰ ਦਾ ਸਟੂਡੈਂਟ ਹਾਂ ਜੀ।
ਹੁਣ ਤੁਸੀਂ ਅੱਜ ਇੱਥੇ ਧਰਨੇ ਤੇ ਬੈਠੇ ਹੋ, ਕਿਉਂ ਬੈਠੇ ਹੋ, ਕੀ ਵਜ੍ਹਾ ਹੈਗੀ?
ਜੀ, ਆਪਾਂ ਇਹ ਧਰਨਾ ਜਿਹੜਾ ਇਹ ਪਰਸੋਂ ਤੋਂ ਲੈ ਕਰਕੇ ਉਲੀਕਿਆ। ਪਰਸੋਂ ਆਪਾਂ ਧਰਨਾ ਲਾਇਆ ਸੀ, ਅੱਜ ਆਪਣੇ ਧਰਨੇ ਦਾ ਤੀਸਰਾ ਦਿਨ ਆ। ਜਿੰਨੀਆਂ ਵੀ ਖੇਤੀਬਾੜੀ ਮਹਿਕਮੇ ਦੇ ਵਿੱਚ ਖਾਲੀ ਅਸਾਮੀਆਂ ਪਈਆਂ, ਕਈ ਅਸਾਮੀਆਂ ਨੂੰ ਛੱਤੀ ਛੱਤੀ ਸਾਲ ਹੋ ਗਏ। ਮੰਡੀ ਬੋਰਡ ਦੀਆਂ ਪੋਸਟਾਂ ਦੀ ਗੱਲ ਕਰੀਏ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਨਹੀਂ ਆਈਆਂ। ਮਿੱਟੀ ਸੰਭਾਲ ਅਫਸਰ, ਸੋਇਲ ਕੰਜ਼ਰਵੇਸ਼ਨ ਅਫਸਰ ਦੀ ਗੱਲ ਕਰੀਏ ਜੇ ਆਪਾਂ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਕੋਈ ਪੋਸਟ ਨਹੀਂ ਆਈ। ਅੱਜ ਅਸੀਂ ਦੇਖਦੇ ਹਾਂ ਪੰਜਾਬ ਹੜ੍ਹਾਂ ਦੇ ਨਾਲ ਜੂਝਿਆ। ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰਤ ਅੱਜ ਖੇਤੀਬਾੜੀ ਵਿਕਾਸ ਅਫਸਰਾਂ ਦੀ, ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰਤ ਆ ਮਿੱਟੀ ਸੰਭਾਲ ਅਫਸਰਾਂ ਦੀ, ਤੇ ਜੇ ਇਹਨਾਂ ਨੂੰ ਨਹੀਂ ਭਰਤੀ ਕਰਨਗੇ ਤਾਂ ਫਿਰ ਸਾਡੀ ਖੇਤੀਬਾੜੀ ਦੀ ਤਰੱਕੀ ਕਿਵੇਂ ਹੋਊਗੀ?
ਪਿੱਛੇ ਜੇ ਬੜੇ ਵੱਡੇ ਵੱਡੇ ਇਸ਼ਤਿਹਾਰ ਇਸ ਸਰਕਾਰ ਦੇ ਵਿੱਚ ਤਾਂ ਸਭ ਤੋਂ ਵੱਧ ਇਸ਼ਤਿਹਾਰ ਤੁਸੀਂ ਵੇਖੇ ਹੋਣੇ ਆ। ਪੰਜਾਬ ਚੰਡੀਗੜ੍ਹ ਤੋਂ ਲੈ ਕੇ ਤਾਮਿਲਨਾਡੂ ਤੱਕ, ਏਅਰਪੋਰਟ ਤੇ ਜਾਓ, ਰੇਲਵੇ ਸਟੇਸ਼ਨ ਜਾਓ, ਕਿਸੇ ਮਰਜ਼ੀ ਸਟੇਟ ਦਾ ਅਖਬਾਰ ਚੱਕ ਲਓ, ਤੁਹਾਨੂੰ ਵੱਡੇ ਫਰੰਟ ਪੇਜ ਤੇ ਇਸ਼ਤਿਹਾਰ ਦਿਸਣਗੇ, ਇੰਨੀਆਂ ਨੌਕਰੀਆਂ ਜੀ, ਇੰਨੀਆਂ ਨੌਕਰੀਆਂ, ਹਰ ਇੱਕ ਮਹਿਕਮੇ 'ਚ ਨੌਕਰੀਆਂ। ਤਾਂ ਤੁਸੀਂ ਕਹਿ ਰਹੇ ਹੋ ਕਿ ਛੱਤੀ ਸਾਲਾਂ ਤੋਂ ਸਾਡੀਆਂ ਨੌਕਰੀਆਂ ਨਹੀਂ ਕੱਢੀਆਂ।
ਅਸੀਂ ਇਹੀ ਗੱਲ ਯਾਦ ਕਰਾਉਣਾ ਚਾਹੁੰਦੇ ਹਾਂ ਜੀ, ਪਿਛਲੇ ਤੁਸੀਂ ਸਮੇਂ ਦੀ ਗੱਲ ਕਰ ਲਓ, ਜਿੰਨੇ ਵਾਰ ਵੀ ਖੇਤੀਬਾੜੀ ਮਹਿਕਮੇ 'ਚ ਪੋਸਟਾਂ ਆਈਆਂ, ਬਿਨਾਂ ਧਰਨੇ ਤੋਂ ਪੋਸਟਾਂ ਨਹੀਂ ਆਈਆਂ, ਚਾਹੇ ਉਹ ਕੋਈ ਵੀ ਸਰਕਾਰ ਹੋਵੇ। ਇਸ ਸਰਕਾਰ ਤੋਂ ਅਸੀਂ ਉਮੀਦ ਕੀਤੀ ਸੀ ਨਵੀਂ, ਇਹਨਾਂ ਨੇ ਸਾਡੇ ਤਾਈਂ ਆਸ ਜਗਾਈ ਸੀ, ਪਰ ਹਾਲ ਇਹਨਾਂ ਦਾ ਵੀ ਉਹੀ ਹੈ, ਇਹਨਾਂ ਨੇ ਵੀ ਬਿਨਾਂ ਧਰਨੇ ਤੋਂ ਕੋਈ ਪੋਸਟ ਨਹੀਂ ਕੱਢਣੀ। ਇਸ ਕਰਕੇ ਅਸੀਂ ਬੈਠੇ ਹਾਂ ਜੀ।
ਹੁਣ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਤੀਸਰਾ ਦਿਨ ਹੈ, ਯੂਨੀਵਰਸਿਟੀ ਪ੍ਰਸ਼ਾਸਨ ਨੇ ਵੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਣੀ?
ਯੂਨੀਵਰਸਿਟੀ ਪ੍ਰਸ਼ਾਸਨ ਸਾਡੇ ਨਾਲ ਗੱਲਬਾਤ ਕਰ ਰਿਹਾ ਜੀ। ਅੱਜ ਕਿਸਾਨ ਮੇਲੇ ਦੇ ਵਿੱਚ ਮੁੱਖ ਮੰਤਰੀ ਦੇ ਮੁੱਖ ਮਹਿਮਾਨ ਦੇ ਵਜੋਂ ਸਰਦਾਰ ਹਰਚੰਦ ਸਿੰਘ ਬਰਸਟ ਹੁਣੀ ਆਏ ਆ, ਮੰਡੀ ਬੋਰਡ ਦੇ ਚੇਅਰਮੈਨ ਨੇ ਜਿਹੜੇ, ਉਹਨਾਂ ਦੇ ਨਾਲ ਮੀਟਿੰਗ ਕਰਨ ਦਾ ਸਾਨੂੰ ਪਲਾਨ ਕੀਤਾ ਗਿਆ ਯੂਨੀਵਰਸਿਟੀ ਦੀ ਅਥਾਰਟੀ ਵੱਲੋਂ ਵੀ ਅੱਜ ਉਹਨਾਂ ਦੇ ਨਾਲ ਮੀਟਿੰਗ ਕਰਾਵਾਂਗੇ।
ਹੁਣ ਕਿਹੜੀਆਂ-ਕਿਹੜੀਆਂ ਉਹ ਵੈਕੈਂਸੀਜ਼ ਨੇ, ਕਿਹੜੀਆਂ-ਕਿਹੜੀਆਂ ਨੌਕਰੀਆਂ ਨੇ ਜਿਹੜੀਆਂ ਪੰਜਾਬ 'ਚ ਅਤੀ ਲੋੜੀਂਦੀਆਂ? ਤੁਸੀਂ ਹੜ੍ਹਾਂ ਦਾ ਜ਼ਿਕਰ ਕੀਤਾ, ਮਿੱਟੀ ਦਾ ਜ਼ਿਕਰ ਕੀਤਾ, ਹੋਰ ਵੀ ਬਹੁਤ ਸਾਰੀਆਂ ਨੇ। ਖੇਤੀਬਾੜੀ ਵਿਭਾਗ ਤੋਂ ਹਟ ਕੇ ਹੋਰ ਵੀ ਜਿਹੜੇ ਹੈਗੇ ਨੇ ਬਹੁਤ ਸਾਰੇ, ਉਸ ਦੇ ਵਿੱਚ ਬੀਐਸਸੀ, ਐਮਐਸਸੀ Agriculture ਵਾਲਿਆਂ ਦੀ ਬਹੁਤ ਲੋੜ ਹੁੰਦੀ ਆ। ਥੋੜ੍ਹਾ ਖੁੱਲ੍ਹ ਕੇ ਦੱਸੋ ਵਿਸਤਾਰ 'ਚ।
ਦੇਖੋ ਜੀ, ਯੂਨਿਟ ਆਪਾਂ ਸ਼ੁਰੂ ਕਰਦੇ ਜਿਵੇਂ Agriculture ਸਬ ਇੰਸਪੈਕਟਰ ਦੀਆਂ ਪੋਸਟਾਂ ਨੇ ਤੇ ਏਡੀਓ ਦੀਆਂ ਪੋਸਟਾਂ ਨੇ, ਇਹਨਾਂ ਨੇ ਹੁਣ ਕੱਢੀਆਂ ਸੀ ਦੋ ਹਜ਼ਾਰ ਬਾਈ ਦੇ ਵਿੱਚ। ਉਦੋਂ ਜਦੋਂ ਪੋਸਟਾਂ ਆਈਆਂ ਤੇ ਇਹਨਾਂ ਨੇ ਭਰਨ ਦੇ ਵਾਸਤੇ ਢਾਈ ਤੋਂ ਤਿੰਨ ਸਾਲ ਲਾਤੇ।
ਪਹਿਲਾਂ ਇਹਨਾਂ ਨੇ ਪੇਪਰ ਦੀ ਡੇਟ ਪੋਸਟਪੋਨ ਕਰਦੇ ਰਹੇ, ਫਿਰ ਇਹਨਾਂ ਨੇ ਜਦੋਂ ਪੇਪਰ ਲਿਆ, ਉਸ ਤੋਂ ਬਾਅਦ ਪੇਪਰ ਲੈਣ ਤੋਂ ਬਾਅਦ ਰਿਜ਼ਲਟ ਦੀ ਉਡੀਕ, ਫਿਰ ਆਫਰ ਲੈਟਰ ਦੀ ਉਡੀਕ ਆ। ਹੁਣ ਇਸ ਮਹੀਨੇ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਹੋਈ ਹੈ।
ਹੂੰ
ਇਸ ਮਹੀਨੇ ਉਹਨਾਂ ਨੂੰ ਸਟੇਸ਼ਨ ਦਿੱਤੇ ਗਏ ਆ, ਹੁਣ ਉਹ ਆਪਣੀਆਂ ਨੌਕਰੀਆਂ ਤੇ ਲੱਗੇ। ਉਹਨਾਂ ਨੇ ਢਾਈ ਤਿੰਨ ਸਾਲ ਲਾਤੇ ਪੇਪਰ ਤੋਂ ਬਾਅਦ ਬਾਅਦ। ਮੰਡੀ ਬੋਰਡ ਦੀ ਤੁਸੀਂ ਗੱਲ ਕਰ ਲਓ, ਦੋ ਹਜ਼ਾਰ ਗਿਆਰਾਂ ਤੋਂ ਬਾਅਦ ਮੈਂ ਤੁਹਾਨੂੰ ਜ਼ਿਕਰ ਕੀਤਾ ਵੀ ਪੋਸਟ ਨਹੀਂ ਆਈ।
ਹੂੰ
ਇਕਾਨਵੇਂ ਪ੍ਰਤੀਸ਼ਤ ਪੋਸਟਾਂ, ਸੱਠ ਪੋਸਟਾਂ ਨੇ, ਸੱਠਾਂ 'ਚ ਪਚਵੰਜਾ ਖਾਲੀ ਪਈਆਂ।
ਹੂੰ
ਤੁਸੀਂ ਦੇਖੋ ਵੀ ਅੰਕੜਾ ਕਿੱਡਾ ਵੱਡਾ ਅੰਕੜਾ। ਜਦੋਂ ਅਸੀਂ ਸਵਾਲ ਕੀਤਾ ਸੀਗਾ ਮੰਤਰੀ ਨੂੰ ਵੀ ਦੱਸੋ, ਉਹ ਕਹਿੰਦਾ ਮੰਡੀ ਬੋਰਡ ਤਾਂ ਨਾਂ ਦਾ ਬੋਰਡ ਰਹਿ ਗਿਆ, ਇਹਦੇ ਵਿੱਚ ਹੁਣ ਅਸੀਂ ਕੁਝ ਨਹੀਂ ਕਰ ਸਕਦੇ।
ਇਹ ਕਿ ਇਹ ਕਿਹੜੇ ਮੰਤਰੀ ਨੇ ਕਿਹਾ?
ਇਹ ਖੇਤੀਬਾੜੀ ਮੰਤਰੀ ਦੇ ਬੋਲ ਆ ਜੀ।
ਜੀ, ਖੁੱਡੀਆਂ ਸਾਹਿਬ ਦੇ।
ਹਾਂਜੀ।
ਹੂੰ
ਉਸ ਤੋਂ ਬਾਅਦ ਜਦੋਂ ਅਸੀਂ ਸਿੱਖਿਆ ਮੰਤਰੀ ਨੂੰ ਮਿਲੇ ਤਾਂ ਉਦੋਂ ਪਿਛਲੀ ਮੀਟਿੰਗ ਦੇ ਵਿੱਚ ਉਹਨਾਂ ਨੇ ਆਖਿਆ ਕਿ ਆਪਣੇ ਮੁੱਖ ਮੰਤਰੀ ਦੇ ਨਾਲ ਗੱਲ ਕਰੋ। ਅਸੀਂ ਮੁੱਖ ਮੰਤਰੀ ਨੂੰ ਸਵਾਲ ਕਰਦੇ ਹਾਂ ਵੀ ਤੁਹਾਡੇ ਮੰਤਰਾਲੇ ਦੇ ਕੋਲ ਇੰਨੀ ਵੀ ਪਾਵਰ ਹੈ ਨਹੀਂ, ਤੁਹਾਡੇ ਕੋਲੇ ਡਿਸੀਜਨ ਮੇਕਿੰਗ ਪਾਵਰ ਹੈ ਨਹੀਂ ਕਿ ਤੁਹਾਡੇ ਮੰਤਰਾਲੇ ਕੋਲੇ ਵੀ ਸਾਨੂੰ ਇੱਕ ਨਿਰਪੱਖ ਫੈਸਲਾ ਉਹ ਦੇ ਸਕਣ।
ਹੂੰ ਮਤਲਬ ਇੰਨਾ ਜ਼ਿਆਦਾ ਜਿਹੜਾ ਹੈਗਾ ਇੱਕ ਦੂਸਰੇ ਤੇ ਨਿਰਭਰ ਨੇ, ਮੰਤਰੀਆਂ ਦੇ ਹੱਥ ਪੱਲੇ ਕੁਝ ਨਹੀਂ ਰਿਹਾ।
ਹਾਂਜੀ, ਸਾਨੂੰ ਲਾਰੇ ਲੱਪੇ ਲੱਗ ਰਹੇ ਆ ਜੀ।
ਹੂੰ
ਤੁਸੀਂ ਦੇਖ ਸਕਦੇ ਆ ਵੀ ਉਹ ਜਦੋਂ ਮੁੱਖ ਮੰਤਰੀ ਨੇ ਆਖਿਆ ਸੀਗਾ ਵੀ ਅਸੀਂ ਖੇਤੀਬਾੜੀ ਮਾਸਟਰ ਰੱਖਾਂਗੇ ਪਿੰਡਾਂ ਦੇ ਵਿੱਚ, ਕਿਸੇ ਨੇ ਚ ਇੱਕ ਜੇ ਵੱਡਾ ਪਿੰਡ ਆ ਦੋ ਜਾਂ ਤਿੰਨਾਂ ਤੱਕ ਦੀ ਵੀ ਗੱਲ ਕੀਤੀ ਜਾਈ, ਬਾਰਾਂ ਹਜ਼ਾਰ ਪਿੰਡ ਆ, ਅੱਠ ਦਸ ਹਜ਼ਾਰ ਗ੍ਰੈਜੂਏਟ ਆ ਖੇਤੀਬਾੜੀ ਮਹਿਕਮੇ ਦਾ ਜਿਨ੍ਹਾਂ ਨੇ ਬੀਐਸਸੀ Agriculture ਕੀਤੀ ਆ। ਤੁਸੀਂ ਇੱਕ ਪਿੰਡ ਨੂੰ ਇੱਕ ਛੱਡੋ, ਦੋਹਾਂ ਨੂੰ ਇੱਕ ਦੇ ਦਿਓ, ਛੇ ਹਜ਼ਾਰ ਸੈੱਟ ਹੋ ਜਾਊਗਾ।
ਹੂੰ ਹੂੰ
ਬਾਕੀ A D O, A S I, soil conservation ਅਫਸਰ, ਮੰਡੀ ਬੋਰਡ, ਇਹਨਾਂ ਦੇ ਵਿੱਚ ਤੁਸੀਂ ਭਰਤੀ ਕਰੋ।
ਹੁਣ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇੱਕ ਖੇਤੀਬਾੜੀ ਅਫਸਰ ਅਸੀਂ ਉਹ ਕਰਾਂਗੇ, ਕਿਸਾਨਾਂ ਨੂੰ ਜਾ ਕੇ ਦੱਸਿਆ ਕਰਨਗੇ, ਖੇਤਾਂ 'ਚ ਜਾਇਆ ਕਰਨਗੇ, ਉਹਨਾਂ ਦੀਆਂ ਸਮੱਸਿਆਵਾਂ ਸੁਣਿਆ ਕਰਨਗੇ, ਉਹ ਇਹਦਾ ਮਤਲਬ ਗੱਲਾਂ ਹੀ ਸੀ?
ਉਹ ਗੱਲਾਂ ਸੀਗੀਆਂ ਜੀ। ਹੋਰ ਤੁਸੀਂ ਦੇਖੋ ਵੀ ਏ ਡੀ ਓ ਆ, ਏ ਐਸ I, ਇਹ ਚੀਜ਼ਾਂ ਸਾਡੇ ਕੋਲ ਸੈਂਕਸ਼ਨ ਤਾਂ ਹੈ।
ਹੂੰ
ਉਹ ਜਿਹੜਾ ਬਿਆਨ ਸੀਗਾ ਉਹ ਹਜੇ ਤੱਕ ਹਵਾ ਦੇ ਵਿੱਚ ਹੀ, ਉਹ ਕਿਤੇ ਸੈਂਕਸ਼ਨ ਵੀ ਨਹੀਂ ਕਰ।
ਹੂੰ ਸੋ ਤੁਹਾਡਾ ਵੀਰੇ ਕੀ ਨਾਮ ਹੈ?
ਮੇਰਾ ਨਾਮ ਰਮਨੀਤ ਸਿੰਘ ਹੈ ਜੀ, ਮੈਂ M S C first year entomology ਦਾ ਵਿਦਿਆਰਥੀ ਹਾਂ ਜੀ।
ਹੂੰ
ਸੋ ਇਹ ਗੱਲਾਂ ਬਾਈ ਨੇ ਤੁਹਾਨੂੰ ਸਾਰੀਆਂ ਵਿਸਤਾਰ ਨਾਲ ਦੱਸ ਹੀ ਦਿੱਤੀਆਂ ਜੀ। ਜਿਹੜੇ ਇੱਕ ਵਾਅਦੇ ਪੋਲੀਟੀਕਲ ਸਟੰਟ ਹੀ ਰਹਿ ਗਏ ਜੀ।
ਹੂੰ
ਹੁਣ ਇਹਨਾਂ ਨੇ ਖੇਤੀਬਾੜੀ ਦੇ ਮਾਸਟਰਾਂ ਲਈ ਉਹ ਉਮੀਦ ਜਗਾਈ ਸੀ, ਇਹਨਾਂ ਨੂੰ ਐਂ ਸੀ ਵੀ ਆਪਾਂ ਇੰਨਾ ਕੁ ਉਮੀਦ ਲਾ ਕੇ ਯੂਨੀਵਰਸਿਟੀ ਦੇ ਬੱਚਿਆਂ ਨੂੰ ਆਪਣੇ ਹੱਥ ਵਿੱਚ ਕਰਕੇ ਆਪਾਂ ਇੱਕ ਪੋਲੀਟੀਕਲ ਸਟੰਟ ਖੇਡਿਆ ਜਾ ਰਿਹਾ।
ਹੂੰ
ਆਪਾਂ ਹੁਣ ਇੱਕ ਲੋਲੀਪੌਪ ਦੇ ਲਈ, ਪਹਿਲਾਂ ਵੀ ਸਰਕਾਰਾਂ ਦਿੰਦੀਆਂ, ਇਹਨਾਂ ਦਾ ਇੱਕ ਲੋਲੀਪੌਪ ਅਸੀਂ ਉਹ ਉਦੋਂ ਦੇ ਚੂਸ ਰਹੇ ਹਾਂ ਜੀ।
ਹੂੰ
ਠੀਕ ਹੈ ਨਹੀਂ? ਉਹ ਗੱਲ ਇਹ ਇਹ ਬਸ ਇਹੀ ਰਹਿ ਗਈ ਹੈ, ਮਤਲਬ ਖੇਤਾਂ ਦੇ ਮਾਸਟਰਾਂ ਵਾਲੀ ਤਾਂ ਜੀ।
ਹੂੰ
ਪੋਸਟਾਂ ਤਾਂ ਜਿਹੜੀਆਂ ਆਪਣੇ ਕੋਲ ਖਾਲੀ ਪਈਆਂ ਉਹ ਨਹੀਂ ਫਿਲ ਕਰ ਰਹੀ।
ਹੂੰ
ਹੁਣ ਗੱਲ ਇਹ ਹੈ ਵੀ ਖੇਤਾਂ ਦੇ ਮਾਸਟਰਾਂ ਵਾਲੀ ਉਹ ਤਾਂ ਗੱਲ ਬਹੁਤ ਵੱਡੀ ਹੈ।
ਹੂੰ
ਉਹ ਅਸੀਂ ਮੰਗ ਕਰਦੇ ਹਾਂ ਜੇ ਜੋ ਮੰਗਾਂ ਕਹੀਆਂ ਇਹਨਾਂ ਨੇ ਉਹ ਤਾਂ ਪੂਰੀਆਂ ਕਰਨ ਨਾ ਜੀ। ਪਹਿਲਾਂ ਜਿਹੜੇ ਆਪਣੀ ਖਾਲੀ ਪਈਆਂ ਉਹ ਵੈਕੈਂਸੀਆਂ ਭਰਨ। ਰੁਜ਼ਗਾਰ ਤਾਂ ਬਹੁਤ ਹੈ ਜੀ ਜੇ ਦੇਣ ਤੇ ਆਵੇ ਸਰਕਾਰ ਜੀ, ਪਰ ਇਹਨਾਂ ਦੀ ਜਿਹੜੀ ਆਂਦੇ ਨਹੀਂ ਹੁੰਦੇ ਵੀ ਮਤਲਬ ਸੋਚ ਹੀ ਨਹੀਂ ਹੈਗੀ, ਸੋਚ ਹੀ ਹੋਰ ਪਾਸੇ ਫਿਰਦੀ।
ਹੂੰ
ਤਾਂ ਕਰਕੇ ਆਣੇ ਵੀ ਇਹਨਾਂ ਨੂੰ ਅਸੀਂ ਤਾਂ ਧਰਨੇ ਤੋਂ ਬਿਨਾਂ, ਸਾਡਾ ਜਿਹੜਾ ਹਿਸਟਰੀ ਹੈ ਜੀ, ਪਹਿਲੇ ਨੰਬਰ ਦੀ ਯੂਨੀਵਰਸਿਟੀ ਤੁਹਾਨੂੰ ਪਤਾ ਹੀ Agriculture ਯੂਨੀਵਰਸਿਟੀ, ਅਤੇ ਇੱਥੇ ਧਰਨੇ ਤੋਂ ਬਿਨਾਂ ਕਦੇ ਕੋਈ ਪੋਸਟ ਨਹੀਂ ਆਈ।
ਹੂੰ
ਇਹ ਹਿਸਟਰੀ ਹੈ ਜੀ।
ਅੱਛਾ,
ਹਿਸਟਰੀ ਹੈ, ਧਰਨੇ ਤੋਂ ਬਿਨਾਂ ਕਦੇ ਕੋਈ ਪੋਸਟ ਨਹੀਂ ਆਈ। ਹੁਣ ਜਿਵੇਂ ਕੋਈ ਰੈਗੂਲਰ ਪੋਸਟਾਂ ਕਹਿ ਲਓ, ਪੁਲਿਸ ਫੌਜ ਦੀਆਂ ਕਹਿ ਲਓ ਜਾਂ ਕੋਈ ਵੀ ਕਹਿ ਲਓ ਜਾਂ ਆਪਣੇ ਪੰਜਾਬ 'ਚ ਹੀ ਕਹਿ ਲਓ, ਉਹ ਪੋਸਟਾਂ ਆਉਂਦੀਆਂ ਰਹਿੰਦੀਆਂ। ਉਹ ਕਦੇ ਐਂ ਤਾਂ ਨਹੀਂ ਹੋਇਆ ਵੀ ਕਿਸੇ ਨੇ ਧਰਨਾ ਲਾ ਕੇ ਕਢਾਈਆਂ ਹੋਣ ਜਾਂ ਕੁਝ ਵੀ ਕਹਿ ਲਓ। ਆਪਣੇ ਟੀਚਰਾਂ ਦੀਆਂ ਕਹਿ ਲਓ ਜੀ, ਮਾਸਟਰਾਂ ਦੀਆਂ, ਉਹ ਇੰਨਾ ਵੀ ਚਲੋ ਅੱਗੇ ਲਈ ਕਰਦੇ ਹੀ ਕੁਛ ਨਾ ਕੁਛ ਹੀ, ਪਰ ਇੱਥੇ ਜਿਹੜੀਆਂ ਪੋਸਟਾਂ ਉਹ ਬਿਨਾਂ ਧਰਨੇ ਤੋਂ ਕਦੇ ਨਹੀਂ ਆਈਆਂ ਜੀ। ਸੌ ਪੋਸਟ ਆ ਗਈ, ਡੇਢ ਸੌ ਆ ਗਈ, ਬਸ ਐਂ ਆਉਂਦੀਆਂ ਜੀ ਧਰਨੇ ਨਾਲ। ਅਸੀਂ ਇਹ ਮੰਗ ਕਰਦੇ ਹਾਂ ਵੀ ਅਸੀਂ ਇੱਕ ਸਾਈਕਲ ਚਲਾਈਏ ਸਰਕਾਰ ਨਾਲ ਗੱਲਬਾਤ ਕਰਕੇ, ਕੋਈ ਡੇਢ ਸਾਲ ਬਾਅਦ, ਦੋ ਸਾਲ ਬਾਅਦ ਤੁਸੀਂ ਰੈਗੂਲਰ ਪੋਸਟਾਂ ਕੱਢੋ, ਕਿਉਂਕਿ ਇੱਕ ਉਮੀਦ ਜਗੀ ਰਹੇ ਸਟੂਡੈਂਟ ਲਈ ਵੀ ਹਾਂ ਵੀ ਸੌ ਪੋਸਟ ਆਊਗੀ ਦੋ ਸਾਲਾਂ ਨੂੰ। ਐਂ ਨਹੀਂ ਵੀ ਹੁਣ ਅਸੀਂ ਇਕੱਠੇ ਹੋਏ ਹਾਂ ਜੀ, ਕਿਉਂਕਿ ਡਿਪਾਰਟਮੈਂਟ ਹੈ, ਸਾਇੰਸ ਡਿਪਾਰਟਮੈਂਟ ਹੈ ਜੀ, ਇਹ ਪੜ੍ਹਾਈ ਬਹੁਤ ਔਖੀ ਹੈ, ਟਾਈਮ 'ਚੋਂ ਟਾਈਮ ਕੱਢ ਕੇ ਬੱਚੇ ਆਉਂਦੇ ਜੀ, ਬਹੁਤ ਔਖਾ ਜੀ। ਇੱਕ ਧਰਨਾ ਲਾਉਣਾ, ਇੱਕ ਪੜ੍ਹਾਈ ਕਰਨੀ, ਇੱਕ ਚੀਜ਼ ਨੂੰ ਨਾਲ ਲੈ ਕੇ ਚੱਲਣਾ ਜੀ, ਉਹ ਬਹੁਤ ਜ਼ਰੂਰੀ ਹੈ ਵੀ ਆਪਾਂ ਸਰਕਾਰ ਤੱਕ ਐਂ ਗੱਲ ਪਹੁੰਚਾਈਏ ਵੀ ਡੇਢ ਦੋ ਸਾਲਾਂ ਤੱਕ ਰੈਗੂਲਰ ਪੋਸਟਾਂ ਆਉਂਦੀਆਂ ਰਹਿਣ, ਤਾਂ ਕਰਕੇ ਧਰਨੇ ਤੋਂ ਬਿਨਾਂ ਸਾਡਾ ਕਦੇ ਨਹੀਂ ਹੱਲ ਹੋਇਆ।
ਸਰਕਾਰ ਕਹਿੰਦੀ ਹੈ ਕਿ ਅਸੀਂ ਨੌਕਰੀਆਂ ਬਹੁਤ ਜ਼ਿਆਦਾ ਦੇਤੀਆਂ, ਫਲੈਕਸ ਬੋਰਡ ਤੁਸੀਂ ਵੀ ਲੱਗੇ ਦੇਖੇ ਹੋਣੇ ਆ, ਇਸ਼ਤਿਹਾਰਬਾਜ਼ੀ ਅਸੀਂ ਵੀ ਦੇਖ ਰਹੇ ਹਾਂ, ਤੇ ਤੁਸੀਂ ਕਹਿੰਦੇ ਹੋ ਕਿ ਬਿਨਾਂ ਧਰਨੇ ਤੋਂ ਕੋਈ ਇੱਥੇ ਨੌਕਰੀ ਨਹੀਂ ਮਿਲਦੀ।
ਉਹ ਇੱਕ ਪੋਲੀਟੀਕਲ ਸਟੰਟ ਆ ਨਾ ਜੀ, ਜਿਹੜੀਆਂ ਕਾਂਗਰਸ ਨੇ ਕੱਢੀਆਂ ਸੀਗੀਆਂ, ਪਿਛਲੀ ਸਰਕਾਰ ਨੇ ਕੱਢੀਆਂ ਸੀ, ਇਹਨਾਂ ਨੇ ਉਹੀ ਪੂਰੀਆਂ ਕੀਤੀਆਂ, ਠੀਕ ਹੈ ਨਾ। ਉਹ ਫਲੈਕਸ ਆਈ, ਉਹ ਕੁਝ ਵੀ ਕਹਿ ਲਓ, ਇਹ ਇਹ ਤਾਂ ਪੋਲੀਟੀਕਲ ਸਟੰਟ ਹੋ ਗਏ ਨੇ, ਏਜੰਡੇ ਤੇ ਆਪਦੇ ਤੇ ਖਰੇ ਉਤਰ ਰਹੇ ਹੋ ਤਾਂ ਜੀ, ਪਰ ਆਪਾਂ ਨੂੰ ਗਰਾਊਂਡ ਤੇ ਆ ਕੇ ਪਤਾ ਲੱਗਦਾ ਨਾ ਵੀ ਕੀ ਕਰ ਰਹੇ ਆ। ਜੋ ਜਦੋਂ Students ਨਾਲ ਆਪਾਂ ਗੱਲ ਕਰਦੇ ਹਾਂ ਉਦੋਂ ਹੀ ਪਤਾ ਲੱਗਦਾ ਵੀ ਕਿੰਨੀਆਂ ਕੁ ਪੋਸਟਾਂ ਆਈਆਂ, ਕਿੰਨੀਆਂ ਕੁ ਨਹੀਂ ਆ। ਹੁਣ ਤੁਹਾਨੂੰ ਮੈਂ ਆਪਦੀ ਹਿਸਟਰੀ ਦੱਸਤੀ ਆ ਵੀ ਇਹ ਯੂਨੀਵਰਸਿਟੀ ਦਾ ਮਤਲਬ ਬਿਨਾਂ ਧਰਨੇ ਤੋਂ ਕਦੇ ਹੱਲ ਨਹੀਂ ਹੋਇਆ।
ਤੁਹਾਡਾ ਕੀ ਨਾਂ ਛੋਟੇ ਵੀਰ?
ਗੁਰਜੋਤ ਸਿੰਘ ਨਾਮ ਹੈ ਮੇਰੀ, ਮੈਂ ਐਮਐਸਸੀ ਅਗਰੋਨਮੀ ਦਾ ਵਿਦਿਆਰਥੀ ਹਾਂ। ਮੈਂ ਕਹਿਣਾ ਚਾਹੁੰਦਾ ਵੀ ਦੇਖੋ, ਪੰਜਾਬ ਆਪਣੀ ਇੱਕ ਐਗਰੀਕਲਚਰ ਸਟੇਟ ਹੈ, ਉਹਦੇ ਬਾਵਜੂਦ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਆ ਪੰਜਾਬ ਦਾ, ਉਹਨੂੰ ਇੰਨਾ ਕੁ ਅਣਦੇਖਿਆ ਕੀਤਾ ਜਾ ਸਕਦਾ ਵੀ ਸੋਚ ਨਹੀਂ ਸਕਦੇ ਆਪਾਂ। ਤੁਸੀਂ ਮਹਿਕਮੇ ਦੇ ਕਿਸੇ ਅਫਸਰ ਨੂੰ ਪੁੱਛ ਲਓ, ਉਹ ਤੁਹਾਨੂੰ ਕਹੂਗਾ ਵੀ ਦੋ ਬੰਦਿਆਂ ਦਾ ਕੰਮ ਇੱਕ ਬੰਦੇ ਤੋਂ ਲਿਆ ਜਾ ਰਿਹਾ। ਅੱਛਾ। ਜੋ ਕਿ ਕੰਮ ਇੱਕ ਏਐਸਆਈ ਨੇ ਕਰਨਾ, ਉਹ ਕੰਮ ਏਡੀਓ ਕਰ ਰਿਹਾ। ਇਹ ਸਰਕਾਰ ਕਿਉਂ ਨਹੀਂ ਕਿਸਾਨੀ ਦਾ ਪੱਧਰ ਉੱਪਰ ਚੱਕ ਸਕਦੀ? ਇੱਕ ਪਾਸੇ ਆਪਾਂ ਕਹਿੰਦੇ ਆ ਵੀ ਪੰਜਾਬ ਦਾ ਯੂਥ ਆ ਉਹ ਨਸ਼ਿਆਂ ਵੱਲ ਜਾ ਰਿਹਾ ਹੈ, ਗੈਂਗ ਵਾਰਾਂ ਹੋ ਰਹੀਆਂ ਜਾਂ ਮਾਈਗ੍ਰੇਸ਼ਨ ਹੋ ਰਹੀ ਹੈ, ਜੋ ਚੰਗਾ ਯੂਥ ਹੈ ਉਹ ਬਾਹਰ ਜਾ ਰਿਹਾ। ਬਾਹਰ ਜਾਣ ਤੋਂ ਆਪਾਂ ਰੋਕਣਾ ਕੀ ਨੇ? ਸਰਕਾਰ ਨੇ ਰੋਕਣਾ। ਜੇ ਸਰਕਾਰ ਇੱਥੇ ਓਪਰਚੁਨਿਟੀ ਬਣਾਊਗੀ ਤਾਂ ਯੂਥ ਤੇ ਆਊਗਾ। ਹੁਣ ਅਸੀਂ ਪੜ੍ਹੇ ਹੋਏ ਹਾਂ, ਇੱਥੋਂ ਸਾਡੀ ਗ੍ਰੈਜੂਏਸ਼ਨ ਹੋਈ ਆ, ਅਸੀਂ ਕਿਹੜੇ ਮੂੰਹ ਨਾਲ ਕਿਸੇ ਦੇ ਜਵਾਕ ਨੂੰ ਕਹਿ ਦਈਏ ਵੀ ਤੁਸੀਂ ਸਾਡੀ ਯੂਨੀਵਰਸਿਟੀ ਲੱਗ ਵੀ ਤੇਰਾ ਭਵਿੱਖ ਦੀ ਅਸੀਂ ਗਰੰਟੀ ਲੈਂਦੇ ਹਾਂ? ਸਾਡਾ ਆਪ ਦਾ ਭਵਿੱਖ ਸਾਨੂੰ ਕੁਝ ਨਹੀਂ ਦਿਖ ਰਿਹਾ। ਅਸੀਂ ਹੁਣ ਖੁਦ ਦੱਸੋ, ਸਾਨੂੰ ਕਿਹਾ ਜਾਂਦਾ ਵੀ ਤੁਸੀਂ ਆਪ ਦਾ ਕੋਈ ਪ੍ਰੋਸੈਸਿੰਗ ਯੂਨਿਟ ਲਾ ਲਓ, ਕੋਈ ਆਪਦਾ ਕੰਮ ਤੋਰ ਲਓ। ਦੇਖੋ ਜੀ, ਇੰਨੇ ਬੱਚੇ ਆ, ਸਾਰੇ ਤਾਂ ਕੋਈ ਆਪਦਾ ਕੰਮ ਨਹੀਂ ਕਰ ਸਕਦੇ ਨਾ। ਦੇਖੋ, ਰੁਜ਼ਗਾਰ ਸਰਕਾਰ ਨੂੰ ਇਹ ਚਾਹੀਦਾ ਵੀ ਜਿਹੜੇ ਖਾਲੀ ਅਸਾਮੀਆਂ ਪਈਆਂ ਉਹਨਾਂ ਨੂੰ ਤਾਂ ਭਰਨ ਪਹਿਲਾਂ। ਜੋ ਸਰਕਾਰ ਨੇ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਵੀ ਅਸੀਂ ਨਵੀਂ ਇੰਪਲੋਇਮੈਂਟ ਜਨਰੇਟ ਕਰਾਂਗੇ ਖੇਤੀਬਾੜੀ ਦੇ ਮਾਸਟਰ ਦੇ ਰੂਪ ਦੇ ਵਿੱਚ, ਹਨਾ, ਉਹਦੇ ਨਾਲ ਕੀ ਸੀ, ਕਿਸਾਨਾਂ ਦਾ ਵੀ ਫਾਇਦਾ ਸੀ, ਸਾਡਾ ਵੀ ਫਾਇਦਾ ਸੀ। ਚਲੋ ਸਰਕਾਰ ਉਹ ਚੀਜ਼ ਤੇ ਨਹੀਂ ਖਰੀ ਉਤਰੀ, ਪਰ ਜੋ ਪਹਿਲਾਂ ਦੀਆਂ ਅਸਾਮੀਆਂ ਨੇ ਉਹਨਾਂ ਨੂੰ ਤਾਂ ਐਟਲੀਸਟ ਸਰਕਾਰ ਪੂਰੀ ਕਰ ਲੇ। ਜਿਵੇਂ ਤੁਹਾਨੂੰ ਦੱਸਣਾ ਚਾਹਾਂ ਮੈਂ, ਦੇਖੋ ਜੀ, ਏਡੀਓ ਦੀ ਭਰਤੀ ਕੁੱਲ ਨੌ ਸੌ ਚੌਂਤੀ ਪੋਸਟਾਂ ਨੇ, ਜਿਨ੍ਹਾਂ ਵਿੱਚੋਂ ਤਿੰਨ ਸੌ ਸੱਤਰ ਖਾਲੀ ਪਈਆਂ ਨੇ। ਇਹਦੇ 'ਚ ਵੀ ਸੱਤਰ ਜਾਣੇ ਨੇ ਅੱਗੇ ਹੋ ਜਾਣਾ, ਚਾਲੀ ਪਰਸੈਂਟ ਏਡੀਓ ਖਾਲੀ ਪਿਆ।
ਇਹ ਪੰਜਾਬ ਦੀ ਮੈਂ ਫਿਗਰ ਦੀ ਗੱਲ ਕਰ ਰਿਹਾ। ਏਐਸਆਈ ਦੇਖੋ ਜੀ, ਸੱਤ ਸੌ ਪੱਚੀ ਪੋਸਟ ਹੈ ਜੀ, ਤਿੰਨ ਸੌ ਪੰਦਰਾਂ ਖਾਲੀ ਪਈ ਹੈ ਜੀ।
ਹੂੰ
ਮਾਰਕੀਟ ਸੈਕਟਰੀ ਇਹ ਇੱਕ ਸੌ ਪੰਦਰਾਂ, ਇੱਕ ਸੌ ਪੰਜ ਖਾਲੀ ਪਈ, ਇਕਾਨਵੇਂ ਪਰਸੈਂਟ ਖਾਲੀ ਪਈ ਹੈ।
ਖਾਲੀ ਪਈਆਂ।
ਦੇਖੋ, ਇਹ ਅੰਕੜੇ ਬਹੁਤ ਵੱਡੇ ਨੇ ਤੇ ਸੋਚਣ ਵਾਲੇ ਅੰਕੜੇ ਨੇ ਵੀ ਜੇ ਪੰਜਾਬ ਇਸ ਗਿਰਦੀ ਕਲਾ 'ਚ ਹੋ ਗਿਆ ਵੀ ਉਹਨੂੰ ਪਤਾ ਨਹੀਂ ਲੱਗ ਰਿਹਾ ਵੀ ਉਹਦੇ ਖੇਤੀਬਾੜੀ ਵਿਭਾਗ ਦੇ ਵਿੱਚ ਕੀ ਹੋ ਰਿਹਾ।
ਹੂੰ ਹੂੰ
ਇਹ ਆਹ PAU ਯੂਨੀਵਰਸਿਟੀ, ਇਹਦਾ ਨਾਮ ਜੇ ਸੁਣੋ ਤੁਸੀਂ, ਯੂ ਐਸ ਏ ਦੀ ਤਕੜੀ ਨਾਮੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆਉਂਦਾ। ਇੱਥੋਂ ਬੱਚੇ ਜਾਂਦੇ ਆ, ਯੂ ਐਸ ਏ ਜਾ ਕੇ ਨਾਮ ਰੋਸ਼ਨ ਕਰਦੇ ਆ, ਵੈਰਾਈਟੀਆਂ ਬਣਾਉਂਦੇ ਨੇ। ਪਰ ਕੀ ਉਹ ਬੱਚੇ ਇੱਥੇ ਨਹੀਂ ਕਰ ਸਕਦੇ?
ਹੂੰ
ਉਹਨਾਂ ਨੂੰ ਇੱਕ ਪਲੇਟਫਾਰਮ ਤਾਂ ਮਿਲੇ।
ਹੂੰ
ਆਪਣੀ ਯੂਨੀਵਰਸਿਟੀ ਸਟੇਟ ਦੀ ਪਹਿਲੀ ਯੂਨੀਵਰਸਿਟੀ ਹੈ ਪਹਿਲੇ ਰੈਂਕ ਤੇ, ਇੱਥੇ ਲੱਖਾਂ ਕਿਸਾਨ ਆਉਂਦਾ। ਉਹ ਚਾਹੁੰਦੇ ਆ ਵੀ ਅਸੀਂ ਉੱਚ ਪੱਧਰੀ ਖੇਤੀ ਕਰੀਏ, ਪਰ ਉਹਨਾਂ ਨੂੰ ਸਲਾਹ ਦੇਣ ਲਈ ਚੰਦ ਭਰ ਅਫਸਰ ਹੁੰਦੇ ਇੱਥੇ।
ਹੂੰ
ਸਰਕਾਰ ਨੂੰ ਇਹੀ ਬੇਨਤੀ ਆ ਵੀ ਇਸ ਚੀਜ਼ ਨੂੰ ਅਣਦੇਖਿਆ ਨਾ ਕੀਤਾ ਜਾਵੇ, ਕਿਉਂਕਿ ਕਿਸੇ ਦੇਸ਼ ਦਾ, ਕਿਸੇ ਪ੍ਰਦੇਸ਼ ਦਾ ਭਵਿੱਖ ਹੁੰਦਾ ਉਹ ਯੂਥ ਹੁੰਦਾ, ਤੇ ਅਸੀਂ ਨਹੀਂ ਚਾਹੁੰਦੇ ਯੂਥ ਢੇਰੀ ਢਾਹ ਕੇ ਸੜਕਾਂ ਤੇ ਬਹਿ ਜੇ। ਅਸੀਂ ਚਾਹੁੰਦੇ ਆ ਵੀ ਉਹ ਪੰਜਾਬ ਨੂੰ ਮੁੜ ਆਪਾਂ ਸੋਨੇ ਦੀ ਚਿੜੀ ਬਣਾਈਏ।
ਬਿਲਕੁਲ, ਯੂਥ ਦੇਸ਼ ਦਾ ਭਵਿੱਖ ਵੀ ਹੁੰਦਾ ਤੇ ਖਾਸ ਕਰਕੇ ਜਿਹੜੀ ਪੰਜਾਬ ਵਰਗੀ ਇੱਕ ਸਟੇਟ ਹੈ, ਪੰਜਾਬ ਦਾ ਭਵਿੱਖ ਤਾਂ ਖੇਤੀ ਔਰ ਯੂਥ ਦੋਨਾਂ ਨਾਲ ਜੁੜਿਆ ਹੋਇਆ ਹੈਗਾ। ਗੁੜੀਆ ਕੋਲ ਚੱਲਦੇ ਹਾਂ। ਰਾਜੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚੈਰੀ ਹੈ, ਮੈਂ ਬੀਐਸਸੀ ਥਰਡ ਈਅਰ ਦੀ ਸਟੂਡੈਂਟ।
ਤੁਹਾਡੇ ਸਾਥੀਆਂ ਨੇ ਸਰਕਾਰ ਦੀ ਵਾਅਦਾ ਖਿਲਾਫੀ ਬਾਰੇ ਸਾਰਾ ਕੁਝ ਦੱਸਿਆ, ਤੁਹਾਡੇ ਹੱਥ 'ਚ ਵੀ ਬੈਨਰ ਫੜਿਆ, ਸਾਥੀ ਨੇ ਦੱਸਿਆ ਕਿੰਨੀਆਂ ਪੋਸਟਾਂ ਖਾਲੀ ਪਈਆਂ। ਜਦੋਂ ਸਰਕਾਰ ਆਈ ਸੀ, ਸਰਕਾਰ ਨੇ ਵੱਡੇ ਵੱਡੇ ਬਿਆਨ ਦਿੱਤੇ ਸੀ, ਇੰਨੇ ਅਸੀਂ ਜਿਹੜੇ ਇਹ ਖੇਤੀਬਾੜੀ ਮਾਸਟਰ ਰੱਖਾਂਗੇ, ਖੇਤਾਂ 'ਚ ਜਾਣਗੇ, ਕਿਸਾਨਾਂ ਦੀ ਦਸ਼ਾ ਸੁਧਾਰਨ ਦੀ ਕੋਸ਼ਿਸ਼ ਕਰਨਗੇ। ਅੱਜ ਜਦੋਂ ਉਹ ਖਿਲਾਫਤ ਹੋ ਰਹੀ ਆ ਵਾਅਦਿਆਂ ਦੀ, ਕਿਵੇਂ ਲੱਗ ਰਿਹਾ?
ਅਸੀਂ ਜਦੋਂ ਨਵੀਂ ਨਵੀਂ ਐਡਮਿਸ਼ਨ ਲਈ ਸੀ ਤਾਂ ਉਸੇ ਸਾਲ ਹੀ ਇਹ ਅਸੀਂ ਸੁਣਿਆ ਸੀ ਕਿ ਹਾਂ, ਸਰਕਾਰ ਨੇ ਵਾਅਦਾ ਕੀਤਾ ਕਿ ਅਸੀਂ ਕੋਈ ਵੀ ਵਿਦਿਆਰਥੀ ਬਿਨਾਂ ਜੋਬ ਤੋਂ ਅਨਇੰਪਲੋਇ ਨਹੀਂ ਰਹੇਗਾ। ਤਾਂ ਸਾਡੇ ਵਿੱਚ ਵੀ ਸੀਗਾ ਕਿ ਹਾਂ, ਅਸੀਂ ਵੀ ਜੋਬ ਲੱਗ ਜਾਂਗੇ। ਸਾ ਮਤਲਬ ਜਿਹੜੇ ਸਾਡੇ ਸੀਨੀਅਰਸ ਨੇ, ਉਹਨਾਂ ਨੇ ਵੀ ਸਾਨੂੰ ਹੌਸਲਾ ਦਿੱਤਾ ਕਿ ਹਾਂ, ਤੁਸੀਂ ਇਹ ਡਿਗਰੀ ਕਰੋ, ਇਹ ਡਿਗਰੀ ਨਾਲ ਆਪਣੇ ਪੰਜਾਬ ਦਾ ਬਹੁਤ ਜ਼ਿਆਦਾ ਵਿਕਾਸ ਹੋ ਸਕਦਾ ਹੈ। ਤਾਂ ਅਸੀਂ ਇਹ ਡਿਗਰੀ ਨੂੰ ਚੂਜ਼ ਕੀਤਾ, ਇੱਥੇ ਅਸੀਂ ਆਏ ਤਾਂ ਹੁਣ ਸਾਡੀ ਸਾਡੀ ਸੀ ਪੀ ਦਾ ਕੋਈ ਮੈ ਮਾਇਨਾ ਹੀ ਨਹੀਂ ਰੱਖਦੀ। ਸਾਡੀ ਅੱਠ ਅੱਠ ਸੀ ਪੀ ਆ, ਉਹ ਕੋਈ ਮਾਇਨੇ ਨਹੀਂ ਹੈ। ਅਸੀਂ ਪੜ੍ਹ ਕੇ ਕਿੱਥੇ ਜਾਈਏ? ਫਿਰ ਅਸ ਅਸੀਂ ਸੋਚਦੇ ਹਾਂ ਕਿ ਹਾਂ, ਅਸੀਂ ਜੀ ਆਰ ਐਫ ਦੇ ਕੇ, ਟੋਫਲ ਦੇ ਕੇ ਅਸੀਂ ਬਾਹਰ ਚਲੇ ਜਾਈਏ, ਕਿਉਂਕਿ ਉੱਥੇ ਸਾਡੀ ਵੈਲਿਊ ਹੈ। ਬਟ ਕਿਸੇ ਦੇ ਮਾਂ ਪਿਓ ਦਾ ਦਿਲ ਨਹੀਂ ਕਰਦਾ। ਅਸੀਂ ਇੰਨੀ ਦੂਰੋਂ ਪਹਿਲੇ ਹੀ ਇੰਨੀ ਦੂਰੋਂ ਪੜ੍ਹ ਰਹੇ ਹਾਂ, ਇਹਨਾਂ ਛੋਟੀ ਛੋਟੀ ਏਜ 'ਚ ਅਸੀਂ ਬਾਹਰ ਆਉਂਦੇ ਹਾਂ ਤਾਂ ਅਸੀਂ ਸਿਰਫ ਪੜ੍ਹਨ ਆਉਂਦੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਸੈਟਲ ਹੋ ਜਾਈਏ, ਬਟ ਸਰਕਾਰ ਸਾਨੂੰ ਜੋਬਸ ਹੀ ਨਹੀਂ ਦੇ ਰਹੀ। ਅਤੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਦੋਂ ਸੀਟਸ ਖਾਲੀ ਪਈਆਂ ਨੇ, ਜਦੋਂ ਆਪਣੇ ਕੋਲ ਅਸਾਮੀਆਂ ਪਈਆਂ ਨੇ, ਉਹ ਕਿਉਂ ਨਹੀਂ ਭਰੀਆਂ ਜਾ ਰਹੀਆਂ? ਸਾਡੀ ਇੱਥੇ ਅਥੋਰਟੀਜ਼ ਨਾਲ ਜਦੋਂ ਮੀਟਿੰਗ ਹੋਈ ਸੀ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ PAU ਦੇ ਵਿੱਚ ਹੀ ਆਪਣੇ ਕੋਲ ਫਿਫਟੀ ਪਰਸੈਂਟ ਆਪਣੇ ਕੋਲ ਸੀਟਸ ਖਾਲੀ ਪਈਆਂ ਨੇ, ਤਾਂ ਉਹ ਅਥੋਰਟੀ ਉਹ ਸੀਟਸ ਨੂੰ ਕੰਪਲੀਟ ਕਰ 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 ਸਕਦੀ ਹੈ, ਬਟ ਉਹਨਾਂ ਨੂੰ ਪਰਮਿਸ਼ਨ ਚਾਹੀਦੀ ਹੈ। ਤਾਂ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਨਵੀਆਂ ਪੋਸਟਾਂ ਦੀ ਤਾਂ ਅਸੀਂ ਕਹਿ ਵੀ ਨਹੀਂ ਰਹੇ, ਜਿਹੜੀਆਂ ਅਸੀਂ ਕਹਿ ਰਹੇ ਹਾਂ ਵੀ ਖਾਲੀ ਪਈਆਂ, ਉਹ ਕਿਉਂ ਨਹੀਂ ਭਰੀਆਂ ਜਾ ਰਹੀਆਂ? ਉਹ ਖਾਲੀ ਕਿਉਂ ਨੇ? ਕਿਉਂ ਉਹਨਾਂ ਨੂੰ ਖਾਲੀ ਰੱਖਿਆ ਜਾ ਰਿਹਾ? ਕਿਉਂ ਜਿਹੜੇ ਸਾਡੇ ਤੋਂ ਪਹਿਲੇ ਚਾਰ ਚਾਰ ਸਾਲ ਪਹਿਲੇ, ਪੰਜ ਪੰਜ ਸਾਲ ਪਹਿਲੇ ਜਿਨ੍ਹਾਂ ਦੀ ਡਿਗਰੀ ਹੋ ਚੁੱਕੀ ਹੈ, ਉਹ ਇੱਥੇ ਅ, ਧਰਨੇ ਲਗਾ ਰਹੇ ਆ, ਅਸੀਂ ਵੀ ਉਹਨਾਂ ਦੇ ਸਪੋਰਟ 'ਚ ਆ। ਤਾਂ ਅਸੀਂ ਹੁਣ ਅੱਗੇ ਆਪਦੇ ਛੋਟੇ ਭੈਣ ਭਰਾਵਾਂ ਨੂੰ ਕੀ ਸਪ ਕੀ ਉਹਨਾਂ ਨੂੰ ਅਸੀਂ ਸਪੋਰਟ ਕਰੀਏ, ਗਾਈਡ ਕਰੀਏ ਕਿ ਤੁਸੀਂ ਹਾਂ ਐਗਰੀਕਲਚਰ ਦੇ ਵਿਕਾਸ ਲਈ ਤੁਸੀਂ ਆਹ ਡਿਗਰੀ ਕਰੋ, ਕਿਉਂਕਿ ਉਹ ਸਾਨੂੰ ਕਹਿੰਦੇ ਆ ਵੀ ਠੀਕ ਹੈ, ਇਸ ਤੋਂ ਚੰਗਾ ਅਸੀਂ ਬੀ ਏ ਕਰ ਲੈਂਦੇ ਹਾਂ। ਈ ਟੀ ਟੀ ਦੀਆਂ ਪੋਸਟਾਂ ਆਉਂਦੀਆਂ, ਹਰ ਸਾਲ ਆਉਂਦੀਆਂ, ਪੰਜਾਬ ਪੁਲਿਸ ਦੀਆਂ ਪੋਸਟਾਂ ਆਉਂਦੀਆਂ, ਬਟ ਸਾਡੀ ਸਾਡਾ ਤਾਂ ਇਹ ਇਤਿਹਾਸ ਰਿਹਾ ਕਿ ਜਦੋਂ ਵੀ ਪੋਸਟ ਆਉਂਦੀ ਹੈ ਧਰਨਿਆਂ ਨਾਲ ਹੀ ਆਉਂਦੀ ਹੈ, ਅਤੇ ਆਉਂਦੀ ਵੀ ਕਿੰਨੀ ਕੁ ਹੈ, ਸਿਰਫ ਦੋ ਸੌ ਪੋਸਟ ਆਈ ਏ ਡੀ ਓ ਦੀ। ਢਾਈ ਸੌ ਬੱਚਾ ਤਾਂ ਇੱਕ ਬੈਚ 'ਚੋਂ ਪਾਸ ਆਊਟ ਹੋ ਜਾਂਦਾ ਬੀ ਐਸ ਸੀ ਵਿੱਚੋਂ, ਤਾਂ ਦੋ ਸੌ ਪੋਸਟ ਨਾਲ ਕੋਈ ਕੀ ਹੀ ਕਿਉਂ ਕੌਣ ਕੌਣ ਲੱਗੇਗਾ? ਬਸ ਸਰਕਾਰ ਨੂੰ ਇਹੀ ਸਾਡਾ ਕੁਐਸਚਨ ਹੈ ਕਿ ਤੁਸੀਂ ਇਹ ਸੀਟਸ ਕਿਉਂ ਨਹੀਂ ਫਿਲ ਕਰ ਰਹੇ? ਪਿੱਛੇ ਜਿਹੇ ਸਰਕਾਰ ਨੇ ਕਿਹਾ ਕਿ ਹਾਂ ਸ- ਹਰ ਇੱਕ ਪਿੰਡ ਨੂੰ ਖੇਤੀਬਾੜੀ ਮਾਸਟਰ ਦਿੱਤਾ ਜਾਏਗਾ, ਤਾਂ ਸਕੂਲਸ ਦੇ ਵਿੱਚ ਇਹ ਵਿਸ਼ਾ ਪੜ੍ਹਾਇਆ ਜਾਏਗਾ। ਉਹ ਕਿੱਥੇ ਹੈ? ਅਸੀਂ ਪੁੱਛਣਾ ਚਾਹੁੰਦੇ ਹਾਂ ਕਿਸਾਨਾਂ ਨੂੰ ਕਿ ਹਾਂ ਤੁਹਾਡੇ ਪਿੰਡ 'ਚ ਕਦੇ ਕੋਈ ਆਇਆ ਮਾਸਟਰ? ਉਹ ਕਿਸ ਅ, ਜਿਹੜੀ ਸਰਕਾਰ ਕਹਿ ਰਹੀ ਆ ਅਸੀਂ ਇੰਨੀਆਂ ਪੋਸਟਾਂ ਕੱਢੀਆਂ, ਅਸੀਂ ਇੰਨੇ ਅ, ਲਵਾਏ ਆ, ਅਸੀਂ ਇੰਨਿਆਂ ਨੂੰ ਜੋਬ ਦਿੱਤੀ ਹੈ, ਤਾਂ ਅਸੀਂ ਉਸ ਅ, ਪੰਜਾਬ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਹਾਂ ਕਿਹੜੇ ਪਿੰਡ ਦੇ ਵਿੱਚ ਕਿਹੜਾ ਟੀਚਰ ਮਾਸਟਰ ਲੱਗਿਆ ਖੇਤੀਬਾੜੀ ਦਾ, ਉਹਨਾਂ ਕੋਲ ਗਿਆ, ਉਹਨਾਂ ਦੀ ਕੋਈ ਪ੍ਰੋਬਲਮ ਦਾ ਹੱਲ ਹੋਇਆ? ਹੁਣ ਵੀ ਇੰਨਾ ਫਲੱਡ ਆਇਆ, ਉਹ ਸੋਇਲ ਕੰਜ਼ਰਵੇਸ਼ਨ ਵਾਲੇ ਸਾਡੇ ਸੀਨੀਅਰਸ ਨੇ ਜਿਨ੍ਹਾਂ ਜਿਹੜੇ ਮਾਸਟਰਸ ਕਰਕੇ ਬੈਠੇ ਨੇ, ਬਟ ਉਹ ਕਹਿੰਦੇ ਲਾਸਟ ਪੋਸਟ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਆਈ ਸੀ, ਦਸ ਸਾਲ ਹੋ ਗਏ ਆ ਉਹ ਪੋਸਟ ਆਈ ਨੂੰ, ਤਾਂ ਉਹ ਪੋਸਟ ਕਿਉਂ ਨਹੀਂ ਆ ਰਹੀ? ਤਾਂ ਹੁਣ ਸਾਡਾ ਵੀ ਅੱਗੇ ਕੀ, ਅਸੀਂ ਵੀ ਕੀ ਸੋਚ ਕੇ ਅੱਗੇ ਹੌਸਲਾ ਰੱਖੀਏ ਕਿ ਅਸੀਂ ਇੱਥੇ ਪੜ੍ਹ ਰਹੇ ਹਾਂ ਇੰਨੀ ਵੱਡੀ ਯੂਨੀਵਰਸਿਟੀ ਦੇ ਵਿੱਚ, ਅਸੀਂ ਕਿੰਨੇ ਚਾਵਾਂ ਨਾਲ ਆਏ ਸੀ ਕਿ ਹਾਂ ਅਸੀਂ ਕੁਛ ਡਿਫਰੈਂਟ ਕਰ ਰਹੇ ਹਾਂ, ਬੀ ਏ ਛੱਡ ਕੇ ਅਸੀਂ ਆਪਣੇ ਪੰਜਾਬ ਲਈ ਸੋਚ ਰਹੇ ਹਾਂ, ਅਸੀਂ ਐਗਰੀਕਲਚਰ ਕਰ ਰਹੇ ਹਾਂ, ਅਸੀਂ ਆਪਣੇ ਪੰਜਾਬ ਨੂੰ ਸੁਧਾਰਾਂਗੇ, ਕਿਸਾਨਾਂ ਦਾ ਹੱਲ ਕਰਾਂਗੇ। ਬਟ ਹੁਣ ਸਰਕਾਰ ਹੀ ਸਾਡੇ ਨਾਲ ਇੱਦਾਂ ਕਰ ਰਹੀ ਹੈ। ਅਸੀਂ ਬਸ ਇੱਕੋ ਹੀ ਮੇਨ ਕੁਐਸਚਨ ਹੈ ਕਿ ਇਹ ਅਸਾਮੀਆਂ ਖਾਲੀ ਕਿਉਂ ਨੇ? ਰੀਜ਼ਨ ਦੱਸੋ ਕਿ ਹਾਂ ਤੁਸੀਂ ਕ- ਕਿਉਂ ਨਹੀਂ ਭਰ ਰਹੇ, ਰੀਜ਼ਨ ਕੀ ਹੈ ਇਹਨਾਂ ਦੇ ਪਿੱਛੇ?
ਘਰਦਿਆਂ ਨੂੰ ਵੀ ਇੱਕ ਆਸ ਬੱਝੀ ਜਾਂਦੀ ਹੈ ਵੀ ਸਾਡੀ ਧੀ PAU ਦੇ ਵਿੱਚ ਪੜ੍ਹਦੀ ਆ, ਖੇਤੀਬਾੜੀ ਨਾਲ ਰਿਲੇਟਡ ਡਿਗਰੀ ਕਰ ਰਹੀ ਆ, ਕਿਸਾਨ ਪਰਿਵਾਰ ਚੋਂ ਆਪਾਂ ਸਾਰੇ ਹੈਗੇ ਆ, ਤੇ ਮਾਪਿਆਂ ਨੂੰ ਵੀ ਇੱਕ ਹੁੰਦਾ ਵੀ ਕੱਲ੍ਹ ਨੂੰ ਧੀ ਇੱਕ ਨਵੀਂ ਖੋਜ ਕਰੂਗੀ ਤੇ ਸਾਨੂੰ ਖੇਤੀਬਾੜੀ ਦੇ ਰਿਗਾਰਡਿੰਗ ਨਵਾਂ ਕੁਝ ਦੱਸੂਗੀ।
ਹਾਂਜੀ, ਜਦੋਂ ਜਦੋਂ ਅਸੀਂ ਨਵੇਂ ਨਵੇਂ ਆਏ ਸੀ ਤਾਂ ਸਾਡੇ ਘਰ ਦੇ ਸਾਨੂੰ ਕਹਿੰਦੇ ਸੀ ਵੀ ਹਾਂ ਤੁਸੀਂ ਪੜ੍ਹੀ ਜਾਓ, ਪੜ੍ਹੀ ਜਾਓ, ਠੀਕ ਹੈ, ਤੁਸੀਂ ਆਓਗੇ ਘਰੇ। ਸਾਨੂੰ ਵੀ ਇਹ ਹੁੰਦਾ ਸੀ ਅਸੀਂ ਆਪਣੇ ਫਾਦਰ ਸਾਹਿਬ ਨੂੰ, ਮੇਰੇ ਫਾਦਰ ਸਾਹਿਬ ਵੀ ਫਾਰਮਿੰਗ ਕਰਦੇ ਆ, ਅਸੀਂ ਆਪਦੇ ਫਾਦਰ ਸਾਹਿਬ ਨੂੰ ਦੱਸਾਂਗੇ ਵੀ ਨਹੀਂ ਹਾਂ ਇਹ ਪ੍ਰੋਬਲਮ ਦਾ ਇਹ ਸੋਲਿਊਸ਼ਨ ਆ, ਉਹਨਾਂ ਨੂੰ ਵੀ ਮਾਣ ਮਹਿਸੂਸ ਹੋਏਗਾ ਕਿ ਅਸੀਂ ਇਹਨਾਂ ਨੂੰ ਕੋਈ ਚੰਗੀ ਪੜ੍ਹਾਈ ਕਰਾਈ ਹੈ, ਇਹ ਅੱਜ ਸਾਡਾ ਹੀ ਭਲਾ ਕਰ ਰਿਹਾ। ਬਟ ਉਹਦਾ ਹੁਣ ਕੋਈ ਫਾਇਦਾ ਹੀ ਨਹੀਂ ਹੋ ਰਿਹਾ। ਅਸੀਂ ਉਹਨਾਂ ਨੂੰ ਕੀ ਜਵਾਬ ਦਈਏ ਕਿ ਸਾਡੀਆਂ ਜਿਹੜੀਆਂ ਪੋਸਟਾਂ ਹੀ ਨਹੀਂ ਆ ਰਹੀਆਂ, ਅਸੀਂ ਫਿਰ ਕਿੱਥੇ ਜਾਣਾ ਲੱਗ ਕੇ, ਅਤੇ ਪੋਸਟਾਂ ਆ ਕਿਉਂ ਨਹੀਂ ਰਹੀਆਂ? ਇਹ ਸਰਕਾਰ ਤੋਂ ਜਵਾਬ ਲੈਣਾ ਕਿ ਹਾਂ ਤੁਸੀਂ ਜਾਂ ਤਾਂ ਜਵਾਬ ਦਿਓ ਕਿ ਇਹ ਰੀਜ਼ਨ ਹੈ, ਅਸੀਂ ਇਸ ਕਰਕੇ ਡਿਲੇ ਕਰ ਰਹੇ ਹਾਂ ਪੋਸਟਾਂ ਨੂੰ। ਜੇ ਕੋਈ ਰੀਜ਼ਨ ਨਹੀਂ ਹੈ ਫਿਰ ਇਹ ਪੋਸਟਾਂ ਨੂੰ ਜਲਦ ਤੋਂ ਜਲਦ ਭਰਿਆ ਜਾ ਸਕੇ ਤਾਂ ਕਿ ਅੱਗੇ ਬੱਚਿਆਂ ਦੇ ਵਿੱਚ ਅੰਦਰੋਂ ਉਤਸ਼ਾਹ ਹੋਵੇ ਕਿ ਹਾਂ ਅਸੀਂ ਐਗਰੀਕਲਚਰ ਦੀ ਡਿਗਰੀ ਕਰਨੀ ਹੈ। ਸਾਡੇ ਵੀ ਮਾਪਿਆਂ ਨੂੰ ਹੋਵੇ ਕਿ ਅਸੀਂ ਕਿਸੇ ਚੰਗੀ ਜਗ੍ਹਾ 'ਤੇ ਇਨਵੈਸਟ ਕੀਤਾ, ਅਸੀਂ ਆਪਦੇ ਬੱਚਿਆਂ ਨੂੰ ਵਧੀਆ ਪੜ੍ਹਾਈ ਕਰਵਾਈ ਹੈ।
ਜੀ ਰਜੇ, ਤੁਹਾਡਾ ਕੀ ਨਾਂ?
ਮੇਰਾ ਨਾਮ ਪ੍ਰਿਆ ਹੈ, ਮੈਂ ਬੀਐਸਸੀ ਸੈਕਿੰਡ ਈਅਰ ਦੀ ਸਟੂਡੈਂਟ ਹਾਂ। ਸਾਡੇ ਸੀਨੀਅਰਸ ਐਮਐਸਸੀਆਂ ਪੀਐਚਡੀਆਂ ਕਰਕੇ ਧਰਨੇ ਤੇ ਬੈਠੇ ਨੇ, ਉਹਨਾਂ ਨੂੰ ਬੇਰੁਜ਼ਗਾਰ ਵੇਖ ਕੇ ਸਾਡਾ ਵੀ ਹੌਸਲਾ ਡੋਲਦਾ ਗਾ। ਅਸੀਂ ਏਸ਼ੀਆਜ਼ ਨੰਬਰ ਵਨ ਯੂਨੀਵਰਸਿਟੀ ਤੋਂ ਪੜ੍ਹਨ ਤੋਂ ਬਾਅਦ ਅਸੀਂ ਬੇਰੁਜ਼ਗਾਰ ਰਹਾਂਗੇ?
ਇਹ ਪੰਜਾਬ ਸਰਕਾਰ ਲਈ ਬਹੁਤ ਸ਼ਰਮ ਵਾਲੀ ਗੱਲ ਆ। ਭਗਵੰਤ ਮਾਨ ਸਾਹਿਬ ਦੀ ਵਰਡਿੰਗ ਸੀਗੀ ਕਿ ਬੀਐਸਸੀ, ਐਮਐਸਸੀ Agriculture ਵਾਲੇ Students ਲਈ ਅਸੀਂ ਹਰ ਪਿੰਡ ਵਿੱਚ ਇੱਕ ਇੱਕ, ਦੋ ਦੋ ਖੇਤੀਬਾੜੀ ਦੇ ਮਾਸਟਰ ਰੱਖਾਂਗੇ, ਤੇ ਉਹ ਕਿੰਨੇ ਕਿੰਨੇ ਸਾਲ ਪਹਿਲਾਂ ਦੀ ਗੱਲ ਆ।
ਹੂੰ ਹੂੰ
ਤੇ ਇਹ ਬਹੁਤ ਸ਼ਰਮ ਵਾਲੀ ਗੱਲ ਆ, ਉਹਨਾਂ ਨੂੰ ਅਸਾਮੀਆਂ ਭਰਨੀਆਂ ਚਾਹੀਦੀਆਂ ਨੇ। ਸਾਡੇ ਸੀਨੀਅਰਸ ਨੇ ਵੇਖ ਕੇ ਸਾਡਾ ਹੌਸਲਾ ਡੋਲਦਾ ਗਾ ਕਿ ਅਸੀਂ ਪੜ੍ਹ ਕਿਉਂ ਰਹੇ ਹਾਂ, ਸਾਡਾ ਪੜ੍ਹਨ ਦਾ ਕੋਈ ਫਾਇਦਾ ਹੀ ਨਹੀਂ ਜੇ ਅਸੀਂ ਬੇਰੁਜ਼ਗਾਰ ਰਹਿਣਾ। ਛੋਟੇ ਛੋਟੇ ਪਿੰਡਾਂ 'ਚੋਂ ਆਉਂਦੇ ਆਂਗੇ ਤੇ ਸਾਨੂੰ ਬਹੁਤ ਮਿਹਨਤ ਨਾਲ ਸਾਡੇ ਘਰ ਦੇ ਪੜ੍ਹਾਉਂਦੇ ਆ, ਤੇ ਇਹ ਤੋਂ ਬਾਅਦ ਵੀ ਅਸੀਂ ਬੇਰੁਜ਼ਗਾਰ ਰਹਾਂਗੇ।
ਕੀ ਸੋਚ ਕੇ ਮਤਲਬ ਤੁਸੀਂ ਇਸ Agriculture ਦੀ ਡਿਗਰੀ 'ਚ ਜਦੋਂ ਐਡਮਿਸ਼ਨ ਲਈ ਹੋਣੀ ਆ, ਬਹੁਤ ਸਾਰਾ ਸਾਡਾ ਵਿਜ਼ਨ ਹੁੰਦਾ ਫਿਊਚਰ ਨੂੰ ਲੈ ਕੇ, ਆਹ ਕਰਾਂਗੀ, ਉਹ ਕਰਾਂਗੀ, ਇਸ ਤਰ੍ਹਾਂ ਦੀ ਰਿਸਰਚ ਕਰਨੀ ਆ, ਪਰ ਹੁਣ ਤੁਸੀਂ ਕਹਿ ਰਹੇ ਹੋ ਕਿ ਕਿਉਂ ਇਸ 'ਚ ਐਡਮਿਸ਼ਨ ਲਈ?
ਜਦੋਂ ਨੌਕਰੀਆਂ ਹੀ ਨਹੀਂ ਨਿਕਲਣੀਆਂ, ਆਪਾਂ ਲੋਕਾਂ ਦੇ ਭਲੇ ਵਾਸਤੇ ਡਿਗਰੀ ਕਰ ਰਹੇ ਹਾਂ, ਆਪਦੇ ਵਾਸਤੇ ਵੀ ਡਿਗਰੀ ਕਰ ਰਹੇ ਹਾਂ ਕਿ ਸਾਨੂੰ ਨੌਕਰੀ ਮਿਲੂ, ਅੱਗੇ ਅਸੀਂ ਹੋਰਾਂ ਦੀ ਹੈਲਪ ਕਰਾਂਗੇ, ਠੀਕ ਹੈ, ਖੇਤੀਬਾੜੀ ਕਿਸਾਨਾਂ ਦੀ ਹੈਲਪ ਕਰਾਂਗੇ, ਪਰ ਜਦੋਂ ਨੌਕਰੀਆਂ ਨਹੀਂ ਮਿਲ ਰਹੀਆਂ ਤਾਂ ਫਿਰ ਕੀ ਫਾਇਦਾ ਡਿਗਰੀ ਕਰਨ ਦਾ? ਬਹੁਤ ਸ਼ਰਮ ਦੀ ਗੱਲ ਆ।
ਲਾਸਟ ਤੁਹਾਡੇ ਕੋਲੇ ਆਵਾਂਗੇ ਵੀਰੇ, ਕੀ ਲੱਗਦਾ ਹੁਣ ਇਹਦਾ ਕੀ ਹੱਲ ਹੋਊਗਾ? ਸਰਕਾਰ ਤੁਹਾਡੀ ਗੱਲ ਸੁਣੂਗੀ? ਅੱਜ ਵੀ ਮੰਤਰੀ ਆਉਣਗੇ, ਤੁਹਾਨੂੰ ਸਮਾਂ ਮਿਲਿਆ ਮੀਟਿੰਗ ਦਾ, ਤੇ ਇੱਕ ਦੋ ਮੰਤਰੀਆਂ ਨੇ ਤਾਂ ਤੁਹਾਨੂੰ ਕਹਿਤਾ ਵੀ ਆਹ ਮਹਿਕਮੇ ਤਾਂ ਹੁਣ ਨਾਂ ਦੇ ਮਹਿਕਮੇ ਰਹਿ ਗਏ।
ਜੀ, ਇਸ ਤੋਂ ਪਹਿਲਾਂ ਨਾ ਕੋਈ ਵੀਹ ਕੁ ਦਿਨ ਲਗਭਗ ਹੋਏ ਹੋਣੇ ਆ, ਉਦੋਂ ਹਜੇ ਧਰਨਾ ਅਸੀਂ ਉਲੀਕਿਆ ਨਹੀਂ ਸੀ, ਸਾਡੇ 'ਚ ਗੱਲਬਾਤ ਚੱਲ ਰਹੀ ਸੀ। ਇਸ ਤੋਂ ਅਸੀਂ ਵੀਹ ਕੁ ਦਿਨ ਪਹਿਲਾਂ ਇੱਕ ਮਾਰਚ ਕੱਢਿਆ ਸੀਗਾ ਯੂਨੀਵਰਸਿਟੀ ਦੇ ਵਿੱਚ ਅਵੇਅਰਨੈਸ ਵਾਸਤੇ।
ਹੂੰ ਹੂੰ
ਉਹ ਮਾਰਚ ਆ ਜਿਹੜਾ ਉਹ ਸਰਕਾਰੀ ਦਰਬਾਰੇ ਪਹੁੰਚਿਆ ਵੀ ਜ਼ਰੂਰ ਆ ਸਾਡੀ ਆਵਾਜ਼, ਤੇ ਗਵਰਨਰ ਸਾਹਿਬ ਆਏ ਸੀਗੇ ਖੁਦ ਇੱਥੇ ਯੂਨੀਵਰਸਿਟੀ।
ਹੂੰ
ਗਵਰਨਰ ਸਾਹਿਬ ਮੂਹਰੇ ਵੀ ਅਸੀਂ ਆਪਦੀ ਗੱਲ ਰੱਖੀ ਸੀ, ਉਹਨਾਂ ਨੂੰ ਇੱਕ ਪ੍ਰੋਪਰ ਮੈਮੋਰੈਂਡਮ, ਇੱਕ ਹੱਕ ਪੱਤਰ ਬਣਾ ਕੇ ਅਸੀਂ ਦਿੱਤਾ ਸੀ। ਅੱਜ ਹੁਣ ਬਰਸਟ ਸਾਹਿਬ ਆ ਰਹੇ ਆ ਤੇ ਉਹਨਾਂ ਮੂਹਰੇ ਵੀ ਅਸੀਂ ਇਹੀ ਗੱਲ ਰੱਖਣ ਜਾ ਰਹੇ ਹਾਂ ਕਿ ਤੁਸੀਂ ਆਪਣੇ ਥਰੂ ਕਿਵੇਂ ਨਾ ਕਿਵੇਂ ਕਰਕੇ ਤੁਹਾਡੇ ਵਾਇਆ ਮੁੱਖ ਮੰਤਰੀ ਤਾਈਂ ਗੱਲ ਪਹੁੰਚਣੀ ਚਾਹੀਦੀ ਹੈ ਵੀ ਵਿਦਿਆਰਥੀ ਅੱਜ ਇੱਥੇ ਬੈਠੇ ਆ, ਕਿਸਾਨ ਮੇਲੇ ਦੇ ਉੱਤੇ ਇੰਨੇ ਕਿਸਾਨ ਆਏ ਆ, ਅੱਜ ਸਾਨੂੰ ਦੇਖ ਕੇ ਕੱਲ੍ਹ ਨੂੰ ਆਪਦੇ ਧੀਆਂ ਪੁੱਤਾਂ ਨੂੰ ਯੂਨੀਵਰਸਿਟੀ 'ਚ ਐਡਮਿਸ਼ਨ ਦਿਵਾਉਣਗੇ।
ਹੂੰ ਹੂੰ
N I R F the ranking ਹੁੰਦੀ ਹੈ, ਨੈਸ਼ਨਲ ਰੈਂਕਿੰਗ, ਯੂਨੀਵਰਸਿਟੀ ਤੀਜੀ ਵਾਰ ਪੂਰੇ ਟੌਪ 'ਤੇ ਆਈ ਹੈ ਜਿੰਨੀਆਂ ਵੀ ਖੇਤੀਬਾੜੀ ਯੂਨੀਵਰਸਿਟੀਆਂ।
ਹੂੰ
ਏਸ਼ੀਆ ਦੀ ਨੰਬਰ ਵਨ ਯੂਨੀਵਰਸਿਟੀ ਹੈ, ਦੁਨੀਆ ਭਰ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਨਾਮ ਆਉਂਦਾ। ਤੁਸੀਂ ਅੱਜ ਜਾ ਕੇ ਜਵਾਕਾਂ ਦਾ ਪਤਾ ਕਰ ਲਓ, ਜਿੰਨੇ ਵਿਦਿਆਰਥੀ ਪੜ੍ਹ ਰਹੇ ਆ, ਕੇਰਲਾ, ਤਾਮਿਲਨਾਡੂ, ਵੈਸਟ ਬੰਗਾਲ ਤੋਂ ਲੈ ਕੇ ਜਵਾਕ ਇੱਥੇ ਪੜ੍ਹਨ ਆਉਂਦੇ ਆ।
ਹੂੰ
ਸਾਨੂੰ ਉੱਥੇ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਦੇਖੋ, ਪੰਜਾਬ ਦੇ ਵਿਦਿਆਰਥੀ ਉੱਥੇ ਬਹੁਤ ਘੱਟ ਮਿਲਣਗੇ, ਕਿਉਂਕਿ ਦੇਸ਼ ਦੀ ਨੰਬਰ ਵਨ ਯੂਨੀਵਰਸਿਟੀ ਸਾਡੇ ਕੋਲ ਆ। ਇੰਨੀ ਦੂਰੋਂ ਦੂਰੋਂ ਜਵਾਕ ਚੱਲ ਕੇ ਇੱਥੇ ਆਉਂਦੇ ਆ ਤੇ ਫਿਰ ਵੀ ਉਹਨਾਂ ਨੂੰ ਆਹ ਸਭ ਇੱਥੇ ਦੇਖਣਾ ਪਊਗਾ ਤਾਂ ਬੜੀ ਸ਼ਰਮਸਾਰ ਗੱਲ ਹੈ।
ਨਾਲ ਇੱਕ ਜ਼ਰੂਰਤ ਵੀ ਹੈ ਪੰਜਾਬ ਦੀ ਖੇਤੀਬਾੜੀ ਦੀ, ਪੰਜਾਬ ਦੇ ਕਿਸਾਨਾਂ ਦੀ ਇੱਕ ਜ਼ਰੂਰਤ ਵੀ ਹੈ। ਜਿਸ ਸੰਕਟ ਚੋਂ ਕਿਸਾਨੀ ਲੰਘ ਰਹੀ ਹੈ, ਜਿਸ ਤਰੀਕੇ ਦੇ ਹਾਲਾਤ ਸਾਡੇ ਖੇਤੀਬਾੜੀ ਦੇ ਹੋ ਚੁੱਕੇ ਨੇ, ਇਸ ਵੇਲੇ ਤਾਂ ਸਭ ਤੋਂ ਵੱਧ ਜਿਹੜੀ ਹੈਗੀ ਆ ਜ਼ਰੂਰਤ ਖੇਤੀਬਾੜੀ ਮਾਸਟਰਾਂ ਦੀ ਜਾਂ ਖੇਤੀਬਾੜੀ ਦੇ ਹੋਰ ਸੀਨੀਅਰ ਆਫੀਸਰਾਂ ਦੀ ਹੈਗੀ ਆ।
ਦੇਖੋ, ਤੁਸੀਂ ਇੱਕ ਗੱਲ ਬੜੀ ਤੁਸੀਂ ਗੌਰ ਕੀਤੀ ਹੋਣੀ ਆ, ਯੂਨੀਵਰਸਿਟੀ ਵੀ ਹੁਣ ਜ਼ੋਰ ਪਤਾ ਕੀ ਦੇ ਰਹੀ ਹੈ, ਜਿਵੇਂ ਨਵੀਆਂ ਨਵੀਆਂ ਵੈਰਾਈਟੀਆਂ, ਚਲੋ ਇਹ ਚੀਜ਼ਾਂ ਤਾਂ ਆਉਂਦੀਆਂ ਰਹਿਣਗੀਆਂ, ਯੂਨੀਵਰਸਿਟੀ ਹੁਣ ਜ਼ੋਰ ਦੇ ਰਹੀ ਹੈ ਵੀ ਜਿਹੜੇ ਕਿਸਾਨ ਨੇ ਬਣਾ ਲਿਆ ਅਨਾਜ, ਉਗਾ ਲਿਆ, ਉਹਨੂੰ ਵੱਢ ਲਿਆ, ਉਸ ਤੋਂ ਬਾਅਦ ਉਹਦੇ ਵਿੱਚ ਉਹ ਪ੍ਰੋਸੈਸਿੰਗ ਕਰੇ ਜਾਂ ਇੱਦਾਂ ਦੀਆਂ ਚੀਜ਼ਾਂ ਪੋਸਟ ਹਾਰਵੈਸਟ ਹੈਂਡਲਿੰਗ ਕਰਕੇ ਕਿਸਾਨ ਆਪਦੀ ਆਮਦਨ ਦੇ ਵਿੱਚ ਵਾਧਾ ਕਰੇ।
ਹੂੰ ਐਂਟਰਪ੍ਰੀਨਿਓਰਸ਼ਿਪ ਵੱਲ ਆਵੇ।
ਐਂਟਰਪ੍ਰੈਨਿਓਰਸ਼ਿਪ ਵੱਲ ਵਧ ਰਹੀ ਹੈ ਵੀ ਜਿਹੜੇ ਕਿਸਾਨ ਨੇ ਸਾਡੇ ਉਹੀ ਐਂਟਰਪ੍ਰੈਨਿਓਰ ਬਣਨ, ਉਹਨਾਂ ਦੇ ਵਿੱਚ ਐਂਟਰਪ੍ਰੈਨਿਓਰਸ਼ਿਪ ਭਰ ਰਹੀ ਹੈ। ਇਹਦੇ ਕਰਕੇ ਯੂਨੀਵਰਸਿਟੀ ਨੇ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਬਣਾਇਆ, ਜਿੱਥੇ ਮੱਖੀ ਪਾਲਣ ਦੇ ਉੱਤੇ, ਖੁੰਬਾਂ ਦੀ ਕਾਸ਼ਤ ਦੇ ਉੱਤੇ ਇੱਦਾਂ ਦੀਆਂ ਬੜੀਆਂ ਨਵੇਕਲੀਆਂ ਜਿਹੀਆਂ ਟ੍ਰੇਨਿੰਗ ਹੈ ਜਿਹੜੀਆਂ ਉਹ ਹਰ ਇੱਕ ਮਹੀਨੇ ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ। ਕਰੋਨਾ ਤੋਂ ਬਾਅਦ ਦੀ ਗੱਲ ਕਰੋ, ਅੰਬਾਨੀਆਂ ਅਡਾਨੀਆਂ ਨੇ ਖੇਤੀਬਾੜੀ ਵੱਲ ਮੁੱਖ ਕੀਤਾ ਕਿ ਨਹੀਂ ਕੀਤਾ?
ਬਿਲਕੁਲ, ਉਹਨਾਂ ਦੀ ਅੱਖ ਹੀ ਖਾਤੀ ਉਹਨਾਂ ਦੀ ਅੱਖ ਹੀ ਕਿਸਾਨੀ ਦੇ ਉੱਪਰ ਔਰ ਖੇਤੀਆਂ ਦੇ ਉੱਪਰ ਹੋ ਗਈ।
ਉਹਦਾ ਕੋਈ ਕਾਰਨ ਉਹਦਾ ਕੋਈ ਕਾਰਨ ਤਾਂ ਹੋਊਗਾ ਨਾ ਵੀ ਐਡੇ ਵੱਡੇ ਜਿਹੜੇ ਸਾਡੇ ਦੇਸ਼ ਦੇ ਕਾਰੋਬਾਰੀ ਨੇ ਉਹ ਖੇਤੀਬਾੜੀ ਦੇ ਵੱਲ ਹੀ ਕਿਉਂ ਆਉਣਾ ਚਾਹੁੰਦੇ ਆ?
ਹੂੰ ਹੂੰ
ਇਹਦਾ ਕੋਈ ਕਾਰਨ ਹੋਊਗਾ। ਸੋ ਸਰਕਾਰ ਨੂੰ ਇਹਨਾਂ ਕਾਰਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ।
ਹੁਣ ਅਗਰ ਅੱਜ ਕੋਈ ਤੁਹਾਨੂੰ ਵਜ਼ਨਦਾਰ ਕੋਈ ਉੱਤਰ ਨਹੀਂ ਮਿਲਦਾ ਮੰਤਰੀ ਵੱਲੋਂ, ਸਰਕਾਰ ਵੱਲੋਂ, ਫਿਰ ਅੱਗੇ ਤੁਹਾਡੀ ਕੀ ਨੀਤੀ ਹੋਏਗੀ?
ਸਾਨੂੰ ਨਾ ਜੀ ਦਿਲਾਸੇ ਮਿਲਣਗੇ ਵੀ ਤੁਸੀਂ ਧਰਨਾ ਬੰਦ ਕਰੋ ਤੇ ਅਸੀਂ ਤੁਹਾਨੂੰ ਮੀਟਿੰਗ ਦਵਾ ਦਿੰਦੇ ਹਾਂ।
ਹੂੰ
ਮੀਟਿੰਗ ਤਾਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਗਵਰਨਰ ਸਾਹਿਬ ਨਾਲ ਹੋ ਗਈ, ਅੱਜ ਬਰਸਟ ਸਾਹਿਬ ਨਾਲ ਹੋ ਜਾਣੀ ਆ ਹੁਣ ਥੋੜ੍ਹੇ ਚਿਰ ਤਾਈਂ। ਪਰ ਜਿੰਨਾ ਚਿਰ ਗੌਰਮੈਂਟ ਦੀ ਪੱਕੀ ਨੋਟੀਫਿਕੇਸ਼ਨ ਨਹੀਂ ਆਉਂਦੀ, ਵਿਦ ਰੈਫਰੈਂਸ ਨੰਬਰ ਲੈਟਰ ਸਾਡੇ ਹੱਥ ਵਿੱਚ ਨਹੀਂ ਆਉਂਦਾ, ਅਸੀਂ ਓਨਾ ਚਿਰ ਧਰਨਾ ਨਹੀਂ ਚੱਕਣਾ।
ਮੀਟਿੰਗ ਦੇ ਦਲਾਸੇ ਤਾਂ ਗਿਆਰਾਂ ਅਠਵੰਜਾ ਵਾਲਿਆਂ ਨੂੰ ਮਿਲ ਰਹੇ ਆ, ਪੀਆਰਟੀਸੀ ਡਿਪਾਰਟਮੈਂਟ ਨੂੰ ਮਿਲ ਰਹੇ ਆ, ਬੇਰੁਜ਼ਗਾਰ ਅਧਿਆਪਕਾਂ ਨੂੰ ਮਿਲ ਰਹੇ ਆ। ਮੈਨੂੰ ਲੱਗਦਾ ਉਹਨਾਂ ਦਲਾਸਿਆਂ ਦੇ ਵਿੱਚ ਇੱਕ ਤੁਹਾਨੂੰ
ਅਠਾਰਾਂ ਵਾਰੀ ਜੀ ਖੇਤੀਬਾੜੀ ਮੰਤਰੀ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਨਾਲ ਅਠਾਰਾਂ ਵਾਰੀ ਮੀਟਿੰਗ ਹੋ ਚੁੱਕੀ ਹੈ ਆਪਣੀ।
ਤੁਹਾਡੀ ਅਠਾਰਾਂ ਵਾਰ।
ਹਾਂਜੀ, ਸਾਡੀ ਐਸੋਸੀਏਸ਼ਨ ਦੀ ਅਠਾਰਾਂ ਵਾਰ ਮੀਟਿੰਗ ਹੋ ਚੁੱਕੀ ਹੈ, ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਿਆ। ਸਾਨੂੰ ਸਿਰਫ ਇੱਕ ਦਿਲਾਸਾ ਦਿੱਤਾ ਜਾਂਦਾ ਹੈ, ਇਹੀ ਕਿਹਾ ਜਾਂਦਾ ਤੁਸੀਂ ਫਲਾਣੇ ਮੰਤਰੀ ਕੋਲ ਜਾ ਵੜੋ, ਉਹਦੇ ਕੋਲ ਜਾ ਵੜੋ। ਪਰ ਸਾਡੀ ਸਿੱਧੀ ਅਪੀਲ ਹੁਣ ਸੀ ਐਮ ਮਾਨ ਨੂੰ ਹੈ, ਭਗਵੰਤ ਮਾਨ ਜੀ ਨੂੰ ਹੈ ਵੀ ਸਾਡੇ ਦੁੱਖ ਨੂੰ ਸਮਝਿਆ ਜਾਵੇ। ਉਹ ਵੀ ਸਾਡੇ ਵਾਂਗ ਇੱਕ ਆਮ ਘਰ 'ਚੋਂ ਉੱਠ ਕੇ ਆਏ ਨੇ, ਕਿਸਾਨਾਂ ਦੀ, ਵਿਦਿਆਰਥੀਆਂ ਦੀ ਉਹ ਦੁੱਖ ਨੂੰ ਸਮਝਦੇ ਨੇ, ਤਾਂ ਸਾਡੀ ਮਿਹਨਤ ਨੂੰ ਫਲ ਦਿੱਤਾ ਜਾਵੇ, ਸਾਡੀ ਪੜ੍ਹਾਈ ਨੂੰ, ਇੰਨੀ ਮਿਹਨਤ ਨੂੰ ਇੱਦਾਂ ਰੋਲਿਆ ਨਾ ਜਾਵੇ।
ਜੀ। ਸੋ ਬੜੀ ਇੱਕ ਲਾਹਣਤ ਭਰੀ ਗੱਲ ਹੈ ਔਰ ਬੜੀ ਇੱਕ ਦੁੱਖ ਦੀ ਗੱਲ ਹੈ ਕਿ ਆਮ ਘਰਾਂ ਦੇ ਧੀ ਪੁੱਤ ਆਮ ਘਰਾਂ ਦੇ ਵਿੱਚੋਂ, ਪਿੰਡਾਂ ਚੋਂ ਉੱਠ ਕੇ ਪੜ੍ਹਾਈ ਕਰਨ ਆਏ ਆ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਖੇਤੀਬਾੜੀ ਖੇਤਰ ਦੇ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਆ, ਪਰ ਇਹਨਾਂ ਦੀਆਂ ਪੋਸਟਾਂ, ਇਹਨਾਂ ਦੀਆਂ ਨੌਕਰੀਆਂ ਲੰਬੇ ਸਮੇਂ ਤੋਂ ਸਰਕਾਰ ਨੇ ਬੰਦ ਡੱਬੇ ਵਿੱਚ ਸੁੱਟਤੀਆਂ ਔਰ ਭੁੱਲ ਗਈ ਵੀ ਇਹਨਾਂ ਦੀਆਂ ਪੋਸਟਾਂ ਵੀ ਕੱਢਣੀਆਂ ਨੇ। ਅਠਾਰਾਂ ਵਾਰ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਹੋਣਾ ਤੇ ਉਹਦਾ ਕੋਈ ਵਜ਼ਨਦਾਰ ਉੱਤਰ ਨਾ ਮਿਲਣਾ, ਉਸ ਤੋਂ ਬਾਅਦ ਇੱਕ ਮੰਤਰੀ ਨੇ ਇਹ ਕਹਿ ਦੇਣਾ ਕਿ ਜਿਹੜਾ ਪੰਜਾਬ ਮੰਡੀ ਬੋਰਡ ਮਹਿਕਮਾ ਉਹ ਤਾਂ ਇੱਕ ਨਾਮ ਦਾ ਹੀ ਮਹਿਕਮਾ ਰਹਿ ਗਿਆ, ਤੇ ਹੋਰ ਵੀ ਜਿਹੜੇ ਹੈਗੇ ਆ ਦਲਾਸੇ ਮਿਲਣਾ, ਇਹ ਸਾਬਤ ਕਰਦਾ ਕਿ ਆਮ ਘਰਾਂ ਦੇ ਜਿਹੜੇ ਧੀ ਪੁੱਤ ਨੇ, ਜਿਹੜੇ ਆਮ ਤੌਰ ਤੇ ਕੁਰਸੀਆਂ ਤੇ ਬੈਠੇ ਸਨ, ਇਹ ਕਹਿ ਕੇ ਕਿ ਸਾਡੀ ਆਮ ਲੋਕਾਂ ਦੀ ਸਰਕਾਰ ਹੈ, ਸਾਡੀ ਸਰਕਾਰ 'ਚ ਕੋਈ ਧਰਨਾ ਨਹੀਂ ਲੱਗੇਗਾ, ਸਾਡੀ ਧਰ ਸਰਕਾਰ ਦੇ ਵਿੱਚ ਕਿਸੇ ਪੁੱਤ ਦੀ ਪੱਗ ਨਹੀਂ ਰੁਲੇਗੀ ਚੌਂਕਾਂ ਦੇ ਵਿੱਚ, ਕਿਸੇ ਧੀ ਦੀਆਂ ਚੁੰਨੀਆਂ ਨਹੀਂ ਉਤਰਨੀਆਂ ਚੌਂਕਾਂ 'ਚ ਧਰਨਿਆਂ ਦੇ ਦੌਰਾਨ। ਹੁਣ ਉਸੇ ਸਰਕਾਰ ਦੇ ਵਿੱਚ ਸਭ ਤੋਂ ਵੱਧ ਧਰਨੇ ਲੱਗ ਰਹੇ ਆ ਤੇ ਉਹੀ ਆਮ ਲੋਕਾਂ ਦੀ ਸਰਕਾਰ ਹੁਣ ਇੰਨੀ ਖਾਸ ਹੋ ਗਈ ਕਿ ਉਹਨਾਂ ਨੂੰ ਮਿਲਣ ਵਾਸਤੇ ਬੜਾ ਤਰਲੋ ਮੱਛੀ ਹੋਣਾ ਪੈਂਦਾ ਤੇ ਕੋਈ ਉਹਨਾਂ ਦਾ ਉੱਤਰ ਨਹੀਂ ਮਿਲਦਾ। ਇਹ ਤਸਵੀਰਾਂ ਨੇ PAU ਦੇ ਵਿਦਿਆਰਥੀ ਨੇ, ਆਮ ਘਰਾਂ 'ਚੋਂ ਉੱਠ ਕੇ ਆਏ ਨੇ, ਕੁਝ ਵੱਖਰਾ ਕਰਨਾ ਚਾਹੁੰਦੇ ਆ, ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਆ ਤੇ ਸਰਕਾਰ ਦੇ ਉਹਨਾਂ ਲਾਰਿਆਂ ਨੂੰ ਯਾਦ ਕਰਵਾ ਰਹੇ ਆ ਜਿਹੜੇ ਸਰਕਾਰ ਨੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਕਹੇ ਸੀ ਕਿ ਪਿੰਡਾਂ ਦੇ ਵਿੱਚ ਖੇਤੀਬਾੜੀ ਮਾਸਟਰ ਰੱਖਾਂਗੇ। ਉਹ ਖੇਤੀਬਾੜੀ ਮਾਸਟਰ ਪਿੰਡਾਂ ਦੇ ਵਿੱਚ ਜਾਣਗੇ, ਕਿਸਾਨਾਂ ਦੀਆਂ ਸਮੱਸਿਆਵਾਂ ਸੁਣਨਗੇ, ਕੋਈ ਫਸਲਾਂ ਨੂੰ ਕੋਈ ਬਿਮਾਰੀ ਪੈਂਦੀ ਆ ਉਹਦਾ ਹੱਲ ਕੱਢਣਗੇ ਤੇ ਹੋਰ ਵੀ ਜਿਹੜਾ ਖੇਤੀਬਾੜੀ ਦੇ ਵਿੱਚ ਅੱਗੇ ਨਵੇਂ ਸੁਧਾਰ ਕਰਨ ਵਾਸਤੇ ਹੱਲ ਹੀਲੇ ਕੱਢਣਗੇ। ਇਹ ਧੀਆਂ ਪੁੱਤ ਉਸੇ ਆਸ ਦੇ ਨਾਲ, ਉਸੇ ਉਮੀਦ ਦੇ ਨਾਲ B S C agriculture, M S C agriculture ਕਰਕੇ ਅੱਜ ਸਰਕਾਰ ਨੂੰ ਯਾਦ ਕਰਾ ਰਹੇ ਆ ਕਿ ਮੁੱਖ ਮੰਤਰੀ ਸਾਹਿਬ, ਜਿਹੜੀ ਕੁਰਸੀ ਤੇ ਤੁਸੀਂ ਆਮ ਘਰ ਦੇ ਪੁੱਤ ਹੋ ਕੇ ਬੈਠ ਗਏ ਹੋ, ਉਸ ਦੇ ਉੱਪਰ ਹੁਣ ਆਮ ਘਰਾਂ ਦੇ ਧੀਆਂ ਪੁੱਤਾਂ ਬਾਰੇ ਵੀ ਸੋਚੋ।
ਜਿੰਦਾਬਾਦ! ਸਟੂਡੈਂਟ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ।